ਅਸੀਂ ਪਰਮੇਸ਼ਵਰ ਦੀ ਸੇਵਾ ਚਰਚਾਂ ਦੇ ਵਿੱਚ ਇਦਾਂ ਹੀ ਕਰਦੇ ਹਾਂ, ਕਰਦੇ ਰਵਾਂਗੇ, ਪਰ ਨਾ ਤੇ ਸਾਨੂੰ ਕੋਈ ਰੋਕ ਸਕਦਾ ਵਾ। ਜਿਹਦੇ ਬਾਪ 'ਚ ਦਮ ਆ, ਉਹ ਰੋਕ ਕੇ ਦਿਖਾ ਦੇ। ਵੀ ਸਾਡੀ ਜਿਹੜੀ ਇਹ ਲੜਾਈ ਆ, ਕਿਸੇ ਧਰਮ ਦੇ ਨਾਲ ਨਹੀਂ ਆ। ਹਾਲੇਲੂਇਆ! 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 बोलो प्रभु यीशु मसीह के नाम की, जो जिंदा आसमान पे, यहाँ भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਇਸ ਜਗ੍ਹਾ ਤੇ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਔਰ ਸਾਡੇ ਪੰਜਾਬ ਦੀ ਪੂਰੀ ਲੀਡਰਸ਼ਿਪ, ਸਾਡੇ ਭਰਾ ਐਲਬਰਟ ਦੂਆ ਜੀ, ਜੌਨ ਕੋਟਰੀ ਜੀ, ਬੰਟੀ ਅਜਨਾਲਾ ਜੀ, ਹਮੀਦ ਮਸੀਹ ਜੀ, ਸਨਾਵਰ ਭੱਟੀ ਜੀ, ਸੂਰਜ ਘਾਰੂ ਜੀ, ਲੁਧਿਆਣਾ ਤੋਂ ਮੇਰੇ ਛੋਟੇ ਵੀਰ ਰਾਜ ਸਿੱਧੂ ਜੀ, ਲੂਕਸ ਮਸੀਹ ਜੀ, ਪੀਟਰ ਬਲੰਦਪੁਰੀਆ ਜੀ, ਔਰ ਹੋਰ ਜੇ ਕਿਸੇ ਮੈਂ ਭਰਾ ਦਾ ਨਾਮ ਨਹੀਂ ਲੈ ਸਕਿਆ ਤੇ ਮੈਨੂੰ ਖਿਮਾ ਕਰਿਓ। ਸੋ ਮੈਂ ਤੁਹਾਡੇ ਨਾਲ ਗੱਲ ਇੱਥੋਂ ਸ਼ੁਰੂ ਕਰਨਾ ਚਾਹੁੰਦਾ। ਐਲਬਰਟ ਭਾਜੀ ਇੱਕ ਗੱਲ ਕਹਿੰਦੇ ਹੁੰਦੇ ਨੇ, "ਯਾਦ ਆ ਸਾਡੀ ਚੱਠੇ, ਯਾਦ ਆ ਸਾਡੀ ਚੱਠੇ, ਖਾਣ ਪੀਣ ਨੂੰ ਲਹਿਦਾ ਲਹਿਦਾ, ਲੜਨ ਮਰਨ ਨੂੰ ਇਕੱਠੇ।" ਸੋ ਅਸੀਂ ਸਾਰੇ ਇੱਕ ਆ। ਮੈਂ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਆਏ ਹੋ। ਔਰ ਮੇਰੇ ਭੈਣੋ ਤੇ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਜਿਹੜੀ ਇਹ ਲੜਾਈ ਆ, ਕਿਸੇ ਧਰਮ ਦੇ ਨਾਲ ਨਹੀਂ ਆ। ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ, ਅਸੀਂ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ, ਦਿਲੋਂ ਉਹਨਾਂ ਦਾ ਸਤਿਕਾਰ ਕਰਦੇ ਆ। ਹਿੰਦੂ ਭਾਈਚਾਰੇ ਦੇ ਨਾਲ ਸਾਡੇ ਵਪਾਰ ਸਾਂਝੇ ਨੇ, ਸਾਡਾ ਮਰਨ ਜੀਣ ਉਹਨਾਂ ਨਾਲ ਸਾਂਝਾ ਵਾ। ਮੁਸਲਮਾਨ ਭਾਈਚਾਰੇ ਨੂੰ ਅਸੀਂ ਪਿਆਰ ਕਰਦੇ ਆ। ਸੋ ਕ੍ਰਿਸਚੀਅਨ ਭਾਈਚਾਰਾ ਜਿਹੜਾ ਹੈਗਾ, ਇਹ ਸ਼ਾਂਤੀ ਪਸੰਦ ਅਸੀਂ ਲੋਕ ਆ। ਮਗਰ ਜਿੱਥੇ ਸਾਡੇ ਧਰਮ ਦੀ ਗੱਲ ਆਉਂਦੀ ਆ, ਜਿੱਥੇ ਮਸੀਹ ਭਾਈਚਾਰੇ ਨੂੰ ਕੂੜਾ ਕਿਹਾ ਜਾਂਦਾ ਵਾ, ਜਿੱਥੇ ਸਾਡੇ ਚਰਚਾਂ ਦੇ ਉੱਪਰ ਅਟੈਕ ਕਰਨ ਦੀ ਗੱਲ ਕੀਤੀ ਜਾਂਦੀ ਆ, ਜਿੱਥੇ ਅਸੀਂ ਸ਼ਾਂਤੀ ਪਸੰਦ ਆ, ਉੱਥੇ ਅਸੀਂ ਕ੍ਰਾਂਤੀ ਪਸੰਦ ਵੀ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਲੜਾਈ ਕਿਸੇ ਕਮਿਊਨਿਟੀ ਦੇ ਨਾਲ ਨਹੀਂ ਆ, ਮਗਰ ਸਮਾਜ ਦੇ ਵਿੱਚ ਜਿਹੜੇ ਗੰਦ ਫੈਲਾਉਣ ਵਾਲੇ ਲੋਕ ਨੇ, ਜਿਹੜੇ ਆਪਸੀ ਭਾਈਚਾਰਕ ਨੂੰ ਸਾਂਝ ਢਾਹ ਲਾਉਣ ਵਾਲੇ ਲੋਕ ਨੇ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ, ਪੰਜਾਬ ਦੀ ਏਕਤਾ ਨੂੰ, ਪ੍ਰਭੁਤਾ ਨੂੰ, ਅਖੰਡਤਾ ਨੂੰ ਢਾਹ ਲਾਉਣਾ ਚਾਹੁੰਦੇ ਨੇ, ਇਹ ਪੂਰਾ ਮਸੀਹ ਭਾਈਚਾਰਾ ਉਹਨਾਂ ਦੇ ਨਾਲ ਜਿਹੜਾ ਡਟ ਕੇ ਉਹਨਾਂ ਦਾ ਵਿਰੋਧ ਕਰੇਗਾ। ਔਰ ਇਹ ਸਬੂਤ ਜਿਹੜਾ ਅੱਜ ਇਹ ਆ ਵੀ ਪੂਰੀ ਲੀਡਰਸ਼ਿਪ ਅੱਜ ਜਿਹੜੀ ਆ ਇੱਕ ਮੰਚ ਤੇ ਬੈਠੀ ਆ।
ਸੋ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਸ਼ਰਾਰਤੀ ਲੋਕ ਹੈਗੇ, ਇਹਨਾਂ ਨੂੰ ਜਲਦ ਤੋਂ ਜਲਦ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਮਸੀਹ ਭਾਈਚਾਰੇ ਦੇ ਜਿਹੜੇ ਹਿਰਦੇ ਵਰੁੰਦਰੇ ਗਏ ਨੇ, ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ ਜਾਵੇ। ਸੋ ਅਸੀਂ ਪਰਮੇਸ਼ਵਰ ਦੀ ਸੇਵਾ ਚਰਚਾਂ ਦੇ ਵਿੱਚ ਇਦਾਂ ਹੀ ਕਰਦੇ ਹਾਂ, ਕਰਦੇ ਰਵਾਂਗੇ ਔਰ ਨਾ ਤੇ ਸਾਨੂੰ ਕੋਈ ਰੋਕ ਸਕਦਾ ਵਾ। ਜਿਹਦੇ ਬਾਪ 'ਚ ਦਮ ਆ, ਉਹ ਰੋਕ ਕੇ ਦਿਖਾ ਦੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ।
ਹਾਂਜੀ ਸਰ, ਕੀ ਨਾਮ ਹੈ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ।
ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕੀ ਪ੍ਰਚਾਰ ਲਈ ਰੱਖੀ ਗਈ ਹੈ?
ਜੀ, ਅਸੀਂ ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਅੱਜ ਪੂਰਾ
ਸੂਤਰਾਂ ਦੇ ਵੱਲੋਂ ਪਤਾ ਲੱਗਾ ਸੀ ਕਿ ਤੁਸੀਂ ਧਰਨੇ ਲਗਾ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਪੂਰੀ ਜਿੰਨੀ ਪੰਜਾਬ ਦੀ ਲੀਡਰਸ਼ਿਪ ਆ, ਸਾਰੀ ਇੱਕ ਮੰਚ ਤੇ ਇਕੱਠੀ ਆ। ਔਰ ਸਾਨੂੰ ਪਿਛਲੇ ਦਿਨਾਂ 'ਚ ਪਤਾ ਲੱਗਾ ਸੀ ਜੋ ਖੋਤੀ ਕੋਈ ਬਾਬਾ ਜਿਹੜਾ ਗੁਰਪ੍ਰੀਤ ਬਾਹਰੋਂ ਆਇਆ ਵਾ, ਉਹ ਕਹਿੰਦਾ ਸੀ ਕਿ ਮੈਂ ਜਲੰਧਰ 'ਚ ਧਰਨਾ ਲਾਉਣਾ ਵਾ। ਅੱਜ ਪੂਰੀ ਲੀਡਰਸ਼ਿਪ ਜਿਹੜੀ ਇਕੱਠੀ ਹੋਈ ਆ ਔਰ ਉਹ ਤੇ ਆਏ ਨਹੀਂ ਆ, ਮਗਰ ਸਾਡੇ ਜਿਹੜੇ ਸਾਰੇ ਈਸਾਈ ਭਾਈਚਾਰੇ ਦੇ ਭਰਾ ਨੇ, ਸਾਰੇ ਇਕੱਠੇ ਆ। ਦੇਖੋ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਆ। ਅਸੀਂ ਸਿੱਖ ਧਰਮ ਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਮਗਰ ਜਿਹੜੇ ਇਦਾਂ ਦੇ ਲੋਕ ਹੈਗੇ ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਂਦੇ ਨੇ, ਜਿਹੜੇ ਆਪਸ 'ਚ ਦੰਗੇ ਕਰਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਖਿਲਾਫ ਆ। ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਨੇ ਵੀ ਕੀਤੀ ਆ ਔਰ ਅਗਾਂਹ ਵੀ ਵੱਖ-ਵੱਖ ਜ਼ਿਲ੍ਹਿਆਂ ਤੇ ਕਰਵਾਈ ਜਾਏਗੀ।
ਅੱਛਾ ਸਰ, ਇੱਕ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਸੀ ਕਿ ਜਦੋਂ ਤੁਸੀਂ ਮਸੀਹ ਦੇ ਵਿੱਚ ਹੋ ਤੇ ਕੋਈ ਜ਼ਿਆਦਾ ਤੁਹਾਡਾ ਫਿਰ ਮਸੀਹ ਹੋ ਜਾਂਦਾ ਨਾ, ਕਿ ਉਹ ਵੀ ਇਹੀ ਗੱਲ ਕਹਿੰਦੇ ਕਿ ਜੇ ਤੁਸੀਂ ਉੱਧਰ ਜਾਂਦੇ ਹੋ ਫਿਰ ਪੱਗ ਨਾ ਬੰਨੋ, ਕੁਛ ਨਾ ਕਰੋ, ਫਿਰ ਤੁਸੀਂ ਮਸੀਹ ਬਣ ਕੇ ਜਾਓ ਉੱਧਰ, ਇਹ ਕੰਮ ਨਾ ਕਰੋ, ਫਿਰ ਸਿਰਫ ਪੱਗ ਬੰਨ੍ਹ ਕੇ ਪ੍ਰਚਾਰ ਨਾ ਕਰੋ। ਇਹਦੇ ਬਾਰੇ ਤੁਹਾਡੇ ਬਾਰੇ ਕੀ ਕਹਿਣਾ?
ਦੇਖੋ, ਮੇਰੀ ਬੇਨਤੀ ਇਹ ਆ ਵੀ ਸਾਰੇ ਧਰਮਾਂ ਦੇ ਲੋਕ ਜਿਹੜੇ ਮਸੀਹ ਭਾਈਚਾਰੇ 'ਚ ਆ ਰਹੇ ਨੇ, ਮਸੀਹ ਭਾਈਚਾਰੇ ਨੂੰ ਪਿਆਰ ਕਰਦੇ ਨੇ। ਅਸੀਂ ਕਿਸੇ ਪੱਗ ਵਾਲੇ ਬੰਦੇ ਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਸਾਡੀ ਚਰਚ 'ਚ ਨਾ ਆ, ਨਾ ਕਿਸੇ ਕਲੀਸ਼ੇ ਵਾਲੇ ਨੂੰ ਕਹਿ ਸਕਦੇ ਆ।
ਆਉਣ ਦੀ ਗੱਲ ਨਹੀਂ, ਆਉਣ ਦੀ ਗੱਲ ਨਹੀਂ ਕਹਿ ਰਹੇ, ਉਹ ਪ੍ਰਚਾਰ ਕਰਨ ਦੀ ਗੱਲ ਕਹਿ ਰਹੇ ਕਿ ਕਹਿੰਦੇ ਕਿ ਪ੍ਰਚਾਰ ਕਰਦੇ ਆ ਕਿ ਅਸੀਂ ਜੇ ਕੋਈ ਸਿੱਖ ਧਰਮ 'ਚ ਜਾਂਦੇ, ਪੂਰਾ ਨੂੰ ਅਪਣਾਉਂਦੇ ਆ। ਜਦੋਂ ਆਪਾਂ ਕ੍ਰਿਸਚਨ ਧਰਮ 'ਚ ਜਾਂਦੇ, ਉਹਨੂੰ ਪੂਰਾ ਅਪਣਾਇਆ ਜਾਂਦਾ ਕਿ ਅੱਧ ਅਧੂਰਾ ਅਪਣਾਇਆ ਜਾਂਦਾ? ਜਦੋਂ ਆਪਾਂ ਬਪਤਿਸਮਾ ਲੈਂਦੇ ਆ, ਉਹ ਪੂਰਾ ਬਪਤਿਸਮਾ ਜਦੋਂ ਲੈਂਦਾ, ਪ੍ਰਭੂ ਦੇ ਵਿੱਚ ਆ ਜਾਂਦਾ ਆ, ਫਿਰ ਪੂਰਾ ਪ੍ਰਭੂ ਨੂੰ ਅਪਣਾਉਂਦਾ ਆ, ਠੀਕ ਹੈ ਜੀ। ਲੇਕਿਨ ਉਹ ਕਹਿੰਦੇ ਆ ਕਿ ਜਦੋਂ ਪ੍ਰਭੂ ਨੂੰ ਅਪਣਾਉਂਦੇ, ਫਿਰ ਪੱਗ ਕਿਉਂ ਬੰਨ੍ਹਦੇ ਆ? ਫਿਰ ਸਾਡੀ ਜਿਹੜਾ ਉੱਥੇ ਚੀਜ਼ ਨੂੰ ਕਿਉਂ ਲੈ ਕੇ ਜਾਂਦੇ ਹੋ?
ਦੇਖੋ, ਬਾਈਬਲ ਦੇ ਵਿੱਚ ਲਿਖਿਆ, ਬਾਈਬਲ ਕਿਸੇ ਦਾ ਧਰਮ ਜਾਤ ਨਹੀਂ ਬਦਲਦੀ, ਬਾਈਬਲ ਮਨ ਬਦਲਦੀ ਆ। ਬਾਈਬਲ ਮਨ ਪਰਿਵਰਤਨ ਕਰਾਉਂਦੀ ਆ, ਧਰਮ ਪਰਿਵਰਤਨ ਨਹੀਂ ਕਰਾਉਂਦੀ। ਇਸ ਲਈ ਅਸੀਂ ਕਿਸੇ ਨੂੰ ਵੀ ਇਹ ਜ਼ੋਰ ਨਹੀਂ ਦਿੰਦੇ ਵੀ ਤੂੰ ਆਪਣੀ ਪੱਗ ਲਾਹ ਦੇ, ਤੂੰ ਉਹ ਕਰ ਦੇ। ਜਿਹਦਾ ਦਿਲ ਜਿੱਦਾਂ ਕਰਦਾ ਵਾ, ਉਹਦਾ ਪ੍ਰਭੂ ਦਾ ਕੰਮ ਕਰਦਾ ਵਾ। ਅਸੀਂ ਦੇਖੋ, ਹੁਣ ਕਈਆਂ ਨੇ ਨਾਮ ਦੇ ਨਾਲ ਸੰਧੂ ਲਾਇਆ ਵਾ, ਕਈਆਂ ਨੇ ਰੰਧਾਵਾ ਲਾਇਆ ਵਾ, ਕਈਆਂ ਨੇ ਭੁੱਲਰ ਲਾਇਆ, ਕਈਆਂ ਨੇ ਗਿੱਲ ਲਾਇਆ ਵਾ। ਅਸੀਂ ਉਹਨੂੰ ਇਹ ਮਨਾ ਨਹੀਂ ਕਰਦੇ, ਮਗਰ ਇਹ ਜ਼ਰੂਰ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਕ੍ਰਿਸਚਨ ਭਾਈਚਾਰੇ ਦੀਆਂ ਜਿਹੜੀਆਂ ਨੋਰਮਸ ਹੈਗੀਆਂ, ਉਹ ਜ਼ਰੂਰ ਉਹ ਬੰਦਾ ਫੋਲੋ ਕਰੇ। ਲੋਕੀ ਫੋਲੋ ਕਰਦੇ ਆ। ਅੱਜ ਬਹੁਤ ਬਹੁਤ ਵੱਡੇ ਸੇਵਕ ਵੀ ਜਿਹੜੇ ਆ ਮਸੀਹ ਭਾਈਚਾਰੇ ਦੇ ਵਿੱਚ ਖੜੇ ਨੇ। ਔਰ ਯਹੂਦੀਆਂ ਦੇ ਟਾਈਮ ਦੇ ਵਿੱਚ ਵੇਖੋ, ਹਜ਼ਾਰਾਂ ਸਾਲ ਪਹਿਲਾਂ ਜਿਹੜੀਆਂ ਪੱਗਾਂ ਚੱਲਦੀਆਂ ਸੀ, ਔਰ ਪੱਗਾਂ ਕੋਈ ਇਹ ਨਹੀਂ ਆ ਵੀ ਪੱਗ ਇਹਨਾਂ ਦੀ ਆ, ਪੱਗ ਜਿਹੜੀ ਆ ਬਾਈਬਲ ਦੇ ਟਾਈਮ ਤੋਂ ਪਹਿਲਾਂ ਹੀ ਪੱਗ ਬੰਨ੍ਹੀ ਜਾਂਦੀ ਸੀ। ਧੰਨਵਾਦ।
ਸਰ, ਜੇ ਪ੍ਰਸ਼ਾਦ ਖਾਣ ਨੂੰ ਮਨਾ ਕੀਤਾ ਜਾ ਸਕਦਾ ਹੈ ਤੇ ਉਹਨਾਂ ਦੇ ਜਿਹੜੇ ਕਰਤਾ ਨੇ, ਉਹਨਾਂ ਨੂੰ ਇਹੀ ਗੱਲ
ਦੇਖੋ, ਵੱਖ-ਵੱਖ ਧਰਮਾਂ ਦੇ ਨੋਰਮਸ ਨੇ। ਹੁਣ ਸਾਡੀ ਚਰਚ ਦੇ ਵਿੱਚ ਜੇ ਕੋਈ ਪੱਗ ਬੰਨ੍ਹ ਕੇ, ਸਿਰ ਢੱਕ ਕੇ, ਬੂਟ ਪਾ ਕੇ ਆ ਜਾਂਦਾ ਵਾ, ਅਸੀਂ ਉਹਨੂੰ ਮਨਾ ਨਹੀਂ ਕਰਦੇ। ਸਾਡਾ ਜਿਹੜਾ ਵਾ ਨੋਰਮਸ ਆ, ਇਦਾਂ ਹੀ ਉਹਨਾਂ ਦੇ ਜਿਹੜੇ ਨੋਰਮਸ ਕੀਤਾ ਜਾਏਗਾ। ਜੇ ਗੁਰਦੁਆਰਾ ਸਾਹਿਬ 'ਚ ਕਿਸੇ ਨੇ, ਮੁਸਲਮਾਨ ਤੁਸੀਂ ਨਹੀਂ ਬਣਾ ਸਕਦੇ।
ਮਤਲਬ ਕਿ ਇੱਕ ਮਿੰਟ, ਇੱਕ ਮਿੰਟ ਯਾਰ, ਕ੍ਰਿਸਚਨ ਸਮਾਜ ਪ੍ਰਸ਼ਾਦ ਨਹੀਂ ਖਾਂਦਾ ਹਨਾ? ਮਤਲਬ ਇੱਧਰ ਪ੍ਰਧਾਨ ਹੀ ਪ੍ਰਸ਼ਾਦ ਖਾ ਲੈਂਦੇ ਆ, ਉਧਰ ਪ੍ਰਧਾਨ ਹੀ ਖਾ ਲੈਂਦੇ, ਤੁਸੀਂ ਕਹਿੰਦੇ ਨਹੀਂ ਖਾਂਦੇ, ਮਤਲਬ ਕੀ ਚੱਕਰ ਕੀ ਰੀਜ਼ਨ?
ਦੇਖੋ ਜੀ, ਇਹ ਆਪਣੀ ਆਪਣੀ ਸੋਚ ਹੈ, ਕੋਈ ਖਾਂਦਾ ਕੋਈ ਨਹੀਂ ਖਾਂਦਾ, ਕਿਸੇ ਨੂੰ ਬੰਨ੍ਹ ਕੇ ਮੁਸਲਮਾਨ ਕੋਈ ਨਹੀਂ ਬਣਾ ਸਕਦਾ।
ਉਹ ਕਹਿੰਦੇ ਕਿ ਸਾਡੇ ਧਰਮ ਨੂੰ ਇਹ ਕਹਿੰਦੇ ਆ ਸ਼ੈਤਾਨ ਕਹਿੰਦੇ ਆ।
ਹੁਣ ਅਸੀਂ ਸਾਡੇ ਜਦੋਂ ਕੋਈ ਮੰਦਿਰ ਗੁਰਦੁਆਰੇ 'ਚ ਕੋਈ ਜਾਂਦੇ ਆ, ਮੇਰੀ ਬੇਨਤੀ ਸੁਣੋ, ਉੱਥੇ ਉਹਨਾਂ ਦੇ ਨੋਰਮਸ ਆ ਵੀ ਤੁਸੀਂ ਸਿਰ ਢੱਕ ਕੇ ਜਾਣਾ ਵਾ। ਸਾਡੇ ਲੋਕ ਜਦੋਂ ਮੰਦਿਰ ਗੁਰਦੁਆਰੇ 'ਚ ਜਾਂਦੇ ਨੇ, ਮੰਨ ਲਓ ਸਿਰ ਢੱਕ ਕੇ ਜਾਂਦੇ ਨੇ, ਹੁਣ ਸਾਡੀ ਕੋਈ ਚਰਚ 'ਚ ਆਉਂਦਾ ਵਾ, ਅਸੀਂ ਉਹਨੂੰ ਇਹ ਥੋੜ੍ਹਾ ਕਹਿੰਦੇ ਆ ਵੀ ਤੂੰ ਆਪਣੀ ਪੱਗ ਲਾਹ ਕੇ ਆ। ਸੋ ਇਦਾਂ ਹੀ ਇਹ ਕ੍ਰਿਸਚਨ ਭਾਈਚਾਰੇ ਦੀ ਜਿਹੜੀਆਂ ਨੋਰਮਸ ਹੈਗੀਆਂ ਉਹ ਫੋਲੋ ਕਰਨੀਆਂ ਪੈਂਦੀਆਂ ਵਾ। ਸਾਡੇ ਧਰਮ ਦੇ ਵਿੱਚ ਪ੍ਰਸ਼ਾਦ ਆਪਾਂ ਨਹੀਂ ਖਾਂਦੇ ਤੇ ਕੋਈ ਸਾਨੂੰ
ਮਤਲਬ ਇਹ ਮਤਲਬ ਕਲੀਅਰ ਹੋ ਗਿਆ ਕਿ ਕ੍ਰਿਸ਼ਨ ਪ੍ਰਸ਼ਾਦ ਨਹੀਂ ਖਾਂਦੇ।
ਦੇਖੋ, ਪ੍ਰਸ਼ਾਦ ਆਪਾਂ ਨਹੀਂ ਖਾਂਦੇ। ਸਾਡੇ ਜਿਹੜੇ ਬਾਈਬਲ ਹੈ, ਮੰਨ ਲਓ ਬਾਈਬਲ ਵੀ ਇਹ ਦੱਸਦੀ ਨਾ ਤੁਸੀਂ ਕਬਰਾਂ ਨੂੰ ਪੂਜੋ, ਨਾ ਤੁਸੀਂ ਮੂਰਤੀਆਂ ਨੂੰ ਪੂਜੋ। ਗੁਰੂ ਗ੍ਰੰਥ ਸਾਹਿਬ ਜੀ ਵੀ ਇਹ ਦੱਸਦੇ ਨਾ ਤੁਸੀਂ ਮੜੀਆਂ ਨੂੰ ਪੂਜੋ, ਨਾ ਮਸਾਨਾਂ ਨੂੰ ਪੂਜੋ। ਔਰ ਮੁਸਲਮਾਨ ਧਰਮ ਦੇ ਵਿੱਚ ਵੀ ਜਿਹੜੇ ਕੱਟੜ ਮੁਸਲਮਾਨ ਹੈਗੇ ਉਹ ਵੀ ਦੱਸਦੇ ਨਾ ਕੜੀ ਉਹ ਮੂਰਤੀਆਂ ਨੂੰ ਪੂਜਦੇ ਨਾ ਮੜੀਆਂ ਨੂੰ ਪੂਜਦੇ ਆ। ਸੋ ਅਸੀਂ ਬਾਈਬਲ ਨੂੰ ਫੋਲੋ ਕਰਨ ਵਾਲੇ ਲੋਕ ਆ, ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ। ਸਾਡੀ ਜਿਹੜੀ ਲੜਾਈ ਆ ਜਿਹੜੇ ਸਮਾਜ ਵਿਰੋਧੀ ਆ ਉਹਨਾਂ ਦੇ ਨਾਲ ਲੜਾਈ ਆ, ਬਾਕੀ ਸਾਰੇ ਸਮਾਜ ਦੇ ਨਾਲ ਸਾਡੀ ਲੜਾਈ ਨਹੀਂ ਆ। ਧੰਨਵਾਦ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਕਿਉਂਕਿ ਇਹ ਜਿਹੜੇ ਆ ਦੰਗੇ ਭੜਕਾਉਣਾ ਚਾਹੁੰਦੇ ਨੇ, ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ। ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੜੀ ਤੋਂ ਕੜੀ ਕੀਤੀ ਜਾਵੇ। ਧੰਨਵਾਦ।
ਜੇਕਰ ਪੁਲਿਸ ਵੱਲੋਂ ਮੰਗ ਨਾ ਕੀਤੀ ਗਈ ਤੇ ਤੁਸੀਂ ਅੱਗੇ ਕਾਰਵਾਈ ਕੀ
ਦੇਖੋ, ਅਸੀਂ ਪ੍ਰਸ਼ਾਸਨ ਨਾਲ ਮਿਲੇ ਆ, ਸਾਡੀਆਂ ਮੀਟਿੰਗਾਂ ਲਗਾਤਾਰ ਉਹਨਾਂ ਚੱਲਦੀਆਂ ਪਈਆਂ, ਸਾਰੀ ਲੀਡਰਸ਼ਿਪ ਬੈਠੀ ਆ। ਅੱਜ ਅਸੀਂ ਉਹ ਸਾਰੀ ਮੀਟਿੰਗ ਕਰਕੇ ਫਿਰ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਏਗਾ। ਧੰਨਵਾਦ।
ਮੈਂ John Kotli, president apostle Sukhpal Rana church ਤੋਂ, ਅੰਮ੍ਰਿਤਸਰ ਤੋਂ। ਸੋ ਅੱਜ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਮਸੀਹੀ ਭਾਈਚਾਰਾ ਅੱਜ ਜਾਗਰੂਕ ਹੋ ਚੁੱਕਾ ਹੈ। ਕਿਸੇ ਵੀ ਸ਼ਰਾਰਤੀ ਅਨਸਰ ਨੂੰ ਮਸੀਹੀ ਕੌਮ ਦੇ ਖਿਲਾਫ ਇੱਕ ਸ਼ਬਦ ਵੀ ਬੋਲਣ ਦੀ ਆਗਿਆ ਨਹੀਂ ਦਿੱਤੀ ਜਾਏਗੀ। ਔਰ ਜਿਹੜੇ ਲੋਕ ਸਾਡੇ ਪਿਆਰੇ ਪੰਜਾਬ ਦੀ ਧਰਤੀ ਨੂੰ ਲਾਂਬੂ ਲਾਉਣਾ ਚਾਹੁੰਦੇ ਨੇ, ਜਿਹੜੇ ਲੋਕ ਸਾਡੇ ਭਾਰਤ ਦੀ ਜਿਹੜੀ ਏਕਤਾ ਤੇ ਅਖੰਡਤਾ ਨੂੰ ਤਹਿਸ ਨਹਿਸ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਕਿਸੇ ਵੀ ਸੂਰਤ ਤੇ ਬਖਸ਼ਿਆ ਨਹੀਂ ਜਾਊਗਾ। ਬੇਸ਼ੱਕ ਮਸੀਹੀ ਲੋਕ ਸ਼ਾਂਤੀ ਪਸੰਦ ਲੋਕ ਨੇ, ਲੇਕਿਨ ਉੱਥੇ ਨਾਲ ਨਾਲ ਸਾਡਾ ਕ੍ਰਾਂਤੀ ਪਸੰਦ ਵੀ ਜਿਹੜਾ ਯੂਥ ਹੈ, ਉਹ ਹੁਣ ਜਾਗਰੂਕ ਹੋ ਚੁੱਕਾ ਹੈ। ਅਸੀਂ ਧੰਨਵਾਦ ਕਰਦੇ ਉਹਨਾਂ ਸ਼ਰਾਰਤੀ ਲੋਕਾਂ ਦਾ ਜਿਨ੍ਹਾਂ ਨੇ ਅੱਜ ਸਾਡੇ ਕੌਮ ਵੱਲ ਨੂੰ ਉਂਗਲ ਚੱਕੀ ਹੈ। ਕਿਉਂਕਿ ਅਸੀਂ ਜਾਗਰੂਕ ਹੋ ਗਏ ਹਾਂ ਇਸ ਚੀਜ਼ ਦੇ ਨਾਲ, ਸਾਨੂੰ ਇਸ ਚੀਜ਼ ਦਾ ਫਾਇਦਾ ਪਹੁੰਚਿਆ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਯਕੀਨ ਕਰਨਾ, ਇਹ ਜਿੱਥੇ ਪਹਿਲੇ ਚਲੇ ਗਏ ਨੇ ਜਿਹੜੀ ਜੇਲ੍ਹ 'ਚ, ਇਹ ਦੂਜੇ ਵੀ ਉਸੇ ਜੇਲ੍ਹ 'ਚ ਜਾਣਗੇ। ਤੇ ਜਿਹੜੇ ਉਹਨਾਂ ਦੇ ਹਮਾਇਤੀ ਜਿਹੜੇ ਅੱਜ ਪੀਏਪੀ ਚੌਂਕ ਦੇ ਵਿੱਚ ਧਰਨਾ ਲਗਾਉਣਾ ਚਾਹੁੰਦੇ ਸੀ, ਉਹ ਵੀ ਬਹੁਤ ਜਲਦ ਤੁਹਾਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਮਿਲਣਗੇ, ਕਿਉਂਕਿ ਅੱਜ ਮਸੀਹ ਭਾਈਚਾਰਾ ਆਪਣੇ ਧਰਮ ਦੀ ਰੱਖਿਆ ਕਰਨੀ ਜਾਣਦਾ ਹੈ। ਸਾਡਾ ਨੌਜਵਾਨ ਆਪਣੇ ਸਮਾਜ ਦੀ ਏਕਤਾ ਤੇ ਅਖੰਡਤਾ ਨੂੰ ਬਣਾ ਕੇ ਰੱਖਣਾ ਜਾਣਦਾ ਹੈ। ਔਰ ਜਿਹੜੀਆਂ ਚੀਜ਼ਾਂ ਉਹਨਾਂ ਸ਼ਰਾਰਤੀ ਲੋਕਾਂ ਦੇ ਦਿਮਾਗ ਚੱਲਦੀਆਂ ਸੀਗੀਆਂ ਕਿ ਸ਼ਾਇਦ ਜਿਹੜੀਆਂ ਸਾਡੀਆਂ ਮਿਨਿਸਟਰੀਜ਼ ਦਾ ਅਲੱਗ-ਅਲੱਗ ਹੈ, ਅਸੀਂ ਅਪੋਸਟਲ ਸੁਖਪਾਲ ਰਾਣਾ ਚਰਚ ਮਿਨਿਸਟਰੀ ਹੋਵੇ, ਉਹ ਵੀ ਨਾਲ ਹੈ, ਸਾਡੇ ਕੈਥਲਿਕ ਦੇ ਫਾਦਰ ਸਾਹਿਬਾਨ, ਸਾਡੇ CNI ਦੇ, ਸਾਡੇ ਮੈਥੋਡਿਸਟ, ਸਾਲਵੇਸ਼ਨ ਆਰਮੀ, ਸਾਡੇ ਜਿਹੜੇ ਪੈਂਟੀਕੋਸਟਲ ਵੀਰ ਨੇ, ਇਹ ਤਗੜੇ ਤੌਰ ਤੇ ਅਪੋਸਟਲ ਸੁਖਪਾਲ ਰਾਣਾ ਚਰਚ ਮਿਨਿਸਟਰੀ ਦੇ ਨਾਲ ਖੜੇ ਨੇ, ਸਾਡੇ ਜਤਿੰਦਰ ਮਸੀਹ ਗੌਰਵ ਦੇ ਨਾਲ ਖੜੇ ਨੇ, ਐਲਬਰਟ ਦੂਆ ਜੀ ਦੇ ਨਾਲ ਖੜੇ ਨੇ, ਸਨਾਵਰ ਭੱਟੀ ਜੀ ਦੇ ਨਾਲ ਖੜੇ ਨੇ, ਅਮੀਰ ਜੀ ਦੇ, ਸਮੁੱਚੀ ਮਸੀਹ ਕੌਮ, ਸਮੁੱਚੀ ਮਸੀਹ ਲੀਡਰਸ਼ਿਪ, ਚਾਹੇ ਉਹ ਸਾਡੀ ਧਾਰਮਿਕ ਲੀਡਰਸ਼ਿਪ ਹੋਵੇ, ਚਾਹੇ ਸਮਾਜਿਕ ਲੀਡਰਸ਼ਿਪ ਹੋਵੇ, ਚਾਹੇ ਸਾਡਾ ਸਮੁੱਚਾ ਸੰਤ ਸਮਾਜ ਹੋਵੇ, ਅਸੀਂ ਤਗੜੇ ਤੌਰ ਤੇ ਤਨ ਮਨ ਧਨ ਦੇ ਨਾਲ ਉਹ ਜਾਨ ਲੈਣ ਤੱਕ ਔਰ ਜਾਨ ਦੇਣ ਤੱਕ ਆਪਣੇ ਸਮਾਜ ਦੇ ਨਾਲ ਖੜੇ ਆ।
ਹਾਲੇਲੂਇਆ। ਸੋ ਸਾਡੇ ਬਜ਼ੁਰਗ ਸੀਨੀਅਰ ਲੀਡਰ ਸਾਡੀ ਅਗਵਾਈ ਕਰਨ ਵਾਲੇ,
ਸਰ, ਕਿਵੇਂ ਥੋੜੇ ਦਿਨਾਂ ਤੱਕ ਤੁਹਾਡੇ ਘਰ ਜਿਹੜਾ ਹਮਲਾ ਕੀਤਾ ਗਿਆ, ਗੱਡੀ ਸਾੜੀ ਗਈ, ਕਿਵੇਂ ਐਵੇਂ ਦੇਖਦੇ ਹੋ ਕਿ ਇਹ ਲੋਕਾਂ ਨੇ?
ਦੇਖੋ, ਜਿਹੜੇ ਜਿਹੜੇ ਸ਼ਰਾਰਤੀ ਲੋਕ ਜਿਹੜੇ ਸਾਡੇ ਅਪੋਸਟਲ ਸੁਖਪਾਲ ਰਾਣਾ ਚਰਚ ਦੇ
ਜ਼ੋਰਦਾਰ ਤਾੜੀਆਂ ਦੇ ਨਾਲ ਹਮੀਦ ਮਸੀਹ ਜੀ, ਪੰਜਾਬ ਕ੍ਰਿਸਚਨ ਮੂਵਮੈਂਟ।
ਫੇਸ ਥੋੜਾ ਉੱਤੇ,
ਉੱਪਰ ਹਮਲਾ ਕੀਤਾ ਸੀਗਾ,
ਥੱਲੇ ਕਰ, ਮਾਈਕ ਥੱਲੇ ਕਰ।
ਮਾਈਕ ਥੱਲੇ ਕਰ, ਮਾਈਕ ਥੱਲੇ ਕਰ ਤੇ ਫੇਸ ਉੱਤੇ ਕਰ ਲਓ ਥੋੜਾ।
ਜਿਹੜੇ ਸ਼ਰਾਰਤੀ ਲੋਕਾਂ ਨੇ ਅਪੋਸਟਲ ਸੁਖਪਾਲ ਰਾਣਾ ਚਰਚ ਮਿਨਿਸਟਰੀ ਦੇ ਉੱਪਰ ਹਮਲਾ ਕੀਤਾ ਸੀ, ਉਹ ਹਮਲਾ ਸਾਡੇ ਸਮਾਜ ਦੇ ਉੱਪਰ ਸੀ।
ਆਦਰਨੀय ਪਾਦਰੀ ਸਾਹਿਬਾਨ, ਲੀਡਰ ਸਾਹਿਬਾਨ, ਭੈਣੋ ਤੇ ਭਰਾਵੋ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਅਸੀਂ ਇੱਥੇ ਕਿਉਂ ਇਕੱਠੇ ਹੋਏ ਹਾਂ।
ਅੱਜ ਚਾਹੇ ਅੰਕੁਰ ਨਰੂਲਾ ਮਿਨਿਸਟਰੀ ਉੱਪਰ ਹੋਵੇ, ਚਾਹੇ ਸੁਖਪਾਲ ਰਾਣਾ ਚਰਚ ਉੱਪਰ ਹੋਵੇ, ਉਹ ਹਮਲਾ ਕਿਸੇ ਇੱਕ ਵਿਸ਼ੇਸ਼ ਤੇ ਨਹੀਂ ਹੈ, ਉਹ ਹਮਲਾ ਸਾਡੇ ਸਮੁੱਚੇ ਸਮਾਜ ਦੇ ਉੱਤੇ ਆ।
ਇਸ ਕਰਕੇ ਇਕੱਠੇ ਹੋਏ ਹਾਂ, ਇੱਕ ਖੁਦਾ ਦਾ ਬੰਦਾ ਆ ਜਿਹੜਾ ਬਾਈਬਲ ਦੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਬੋਲਦਾ ਤੇ ਸਾਡੇ ਅਪੋਸਟਲ ਅੰਕੁਰ ਨਰੂਲਾ ਜੀ ਦੇ ਜਿੰਨੇ ਵੀ ਸਾਡੇ ਭਰਾ ਉਹਨਾਂ ਸਾਰਿਆਂ ਦੇ
ਸੋ ਜਿਹੜੇ ਲੋਕਾਂ ਨੂੰ, ਸ਼ਰਾਰਤੀ ਲੋਕਾਂ ਨੂੰ ਮੂੰਹ ਦਿਖਾਣੀ ਪਈ ਸੀ, ਜਿਹੜੇ ਲੋਕਾਂ ਨੇ ਵਾਹਣਾਂ ਦੇ ਵਿੱਚ ਭੱਜਣਾ ਪਿਆ ਜਿਨ੍ਹਾਂ ਨੂੰ, ਉਹਨਾਂ ਕੋਲੋਂ ਫਿਰ ਹੋਰ ਕੁਝ ਸਰ ਨਹੀਂ ਸਕਿਆ, ਕਿਉਂਕਿ ਸਾਡੇ ਉੱਪਰ ਦਬਾਅ ਬਣਾਇਆ ਜਾ ਰਿਹਾ ਸੀਗਾ ਕਿ ਇਸ ਪਰਚੇ ਨੂੰ ਵਾਪਸ ਲਿਆ ਜਾਵੇ, ਕੈਂਸਲ ਕੀਤਾ ਜਾਵੇ।
ਲੀਡਰਸ ਨੇ, ਸਾਡੇ ਬੁਲਾਰਿਆਂ ਨੇ ਤੁਹਾਨੂੰ ਵੱਖ-ਵੱਖ ਆਪਣੇ ਆਪਣੀ ਗੱਲ ਦੱਸੀ ਆ।
ਜਦੋਂ ਇਹਨਾਂ ਦੀ ਅਸੀਂ ਗਿੱਦੜ ਧਮਕੀਆਂ ਤੋਂ ਨਹੀਂ ਡਰੇ, ਇਹਨਾਂ ਦੇ ਲਾਲਚ ਤੋਂ ਨਹੀਂ ਡਰੇ, ਫਿਰ ਇਹਨਾਂ ਦੀ ਕੋਝੀ ਚਾਲ ਇਹ ਸੀਗਾ ਕਿ ਇਹਨਾਂ ਨੇ ਪੈਟਰੋਲ ਪੰਪ ਦੇ ਨਾਲ ਸਾਡੇ ਘਰ ਦੇ ਉੱਪਰ ਵੀ ਹਮਲਾ ਕੀਤਾ, ਸਾਡੀ ਗੱਡੀ ਵੀ ਸਾਡੀ, ਸਾਡੇ ਪੂਰੇ ਪਰਿਵਾਰ ਨੂੰ ਮਾਰ ਦੇਣ ਦੀ ਕੋਸ਼ਿਸ਼ ਕੀਤੀ ਗਈ।
ਸਮਾਂ ਬਹੁਤ ਜ਼ਿਆਦਾ ਹੋ ਗਿਆ, ਮੈਂ ਤੁਹਾਡੇ ਨਾਲ 2-3 ਮਿੰਟ ਲਾਉਣੇ ਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਅੱਜ ਉਹ ਸਮਾਂ ਆ ਗਿਆ ਕਿ ਇਹ ਜਿਹੜੇ ਲੋਕੀ ਸਾਡੇ ਖਿਲਾਫ ਬੋਲਦੇ ਆ, ਇਹਨਾਂ ਨੂੰ ਬੰਦ ਕਿੱਦਾਂ ਕਰਾਇਆ ਜਾਵੇ, ਇਹਨਾਂ ਨੂੰ ਚੁੱਪ ਕਿੱਦਾਂ ਕਰਾਇਆ ਜਾਵੇ, ਇਹ ਵਿਚਾਰ ਕਰਨ ਦੀ ਗੱਲ ਹੈਗੀ ਹੈ।
ਲੇਕਿਨ ਸਮਾਜ ਨੂੰ ਮੈਂ ਫੇਰ ਕਹਿਣਾ ਕਿ ਤੁਸੀਂ ਇਸ ਚੀਜ਼ ਦੇ ਵਿੱਚ ਵੀ ਔਰ ਹਰੇਕ ਚੀਜ਼ ਦੇ ਵਿੱਚ ਜਿਹੜੀ ਆ ਢਿੱਲੀ ਕਾਰਗੁਜ਼ਾਰੀ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਇਹ ਸਾਨੂੰ ਬਹੁਤ ਜ਼ਿਆਦਾ ਸਾਫ ਕਰਨ ਦੀ ਜ਼ਰੂਰਤ ਹੈ।
ਅਸੀਂ ਚਾਹੁੰਦੇ ਹਾਂ ਕਿ ਜਿੱਥੇ ਜਿੱਥੇ ਸਾਡੇ ਜਿਹੜੇ ਲੋਕ ਨੇ, ਜਿਹੜੇ ਸ਼ਰਾਰਤੀ ਲੋਕ ਨੇ, ਸਾਡੇ ਧਰਮ ਦੇ ਉੱਪਰ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰਕੇ, ਸਿਰਫ ਪਰਚੇ ਹੀ ਦਰਜ ਤੱਕ ਸਰਨਾ ਨਹੀਂ ਹੈ, ਜਦ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ ਤਦ ਤੱਕ ਮਸੀਹ ਸਮਾਜ ਜਿਹੜਾ ਆ ਉਹ ਤਗੜੇ ਤੌਰ ਤੇ ਇਹਨਾਂ ਨੂੰ ਨੱਥ ਪਾਉਣ ਦੇ ਵਿੱਚ ਜਿਹੜਾ ਆ ਆਪਣਾ ਯਤਨਸ਼ੀਲ ਰਹੂਗਾ।
ਇਹ ਸਾਡੇ ਨਾਲ ਈਸਾਈ ਜੋ ਮਰਜ਼ੀ ਕਹਿ ਲਓ, ਇਹਨਾਂ ਨੂੰ ਕਿਸੇ ਬਾਈਬਲ ਨੂੰ ਕਹਿ ਲਓ, ਪ੍ਰਭੂ ਯਿਸੂ ਮਸੀਹ ਨੂੰ ਕਹਿ ਲਓ, ਕਿਸੇ ਪਾਦਰੀ ਸਾਹਿਬ ਨੂੰ ਜੋ ਮਰਜ਼ੀ ਕਹਿ ਲਓ, ਇਹ ਕ੍ਰਿਸਚਨ ਬੋਲਦੇ ਨਹੀਂ ਹੈ, ਇਹ ਉਹਨਾਂ ਦੇ ਵਿਚਾਰ ਨੇ। ਜਦ ਕਿ ਮੈਂ ਤੁਹਾਡੇ ਧਿਆਨ ਇੱਕ ਗੱਲ ਲਿਆਉਣੀ ਚਾਹੁੰਦਾ, ਪਿਛਲੇ ਸਮੇਂ ਦੇ ਵਿੱਚ ਕ੍ਰਿਸ਼ਨਾ ਦੇ ਉੱਤੇ ਇਸੇ ਤਰ੍ਹਾਂ ਬਹੁਤ ਸਾਰੇ ਲੋਕੀ ਬੋਲਦੇ ਸਨ, ਸਾਡੇ ਉੱਤੇ ਹਮਲੇ ਕਰਦੇ ਸੀ।
ਸਰ, ਕਿੰਨੇ ਕੁ ਸਮੇਂ ਪਹਿਲਾਂ ਜਿਹੜੀ ਵੀ ਇਹ ਘਟਨਾ ਅੰਜਾਮ ਦਿੱਤੀ ਜਾਂਦੀ ਹੈ ਤੇ ਕਿੰਨੀ ਵਾਰੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਧਮਕੀਆਂ ਫੇਰ ਵੀ ਆਉਂਦੀਆਂ ਰਹੀਆਂ ਤੁਹਾਨੂੰ?
ਇਹ 15/5/2023 ਦੇ ਉੱਪਰ ਜਿਹੜਾ ਇਹਨਾਂ ਨਿਹੰਗਾਂ ਨੇ ਸਾਡੇ ਚਰਚ ਦੇ ਉੱਪਰ ਹਮਲਾ ਕੀਤਾ।
ਇਸ ਤੋਂ ਪਹਿਲਾਂ ਸਿੱਖਾਂ ਲੋਕਾਂ ਨਾਲ ਸਾਡੇ ਉੱਤੇ ਆਰਐਸਐਸ ਹਮਲੇ ਕਰਦੀ ਸੀ। ਜਦ ਆਰਐਸਐਸ ਹਮਲੇ ਕਰਦੀ ਤੇ ਸਾਡੇ ਦਿਮਾਗ 'ਚ ਇੱਕ ਗੱਲ ਆਈ ਕਿ ਇਸ ਨੂੰ ਆਰਐਸਐਸ ਨੂੰ ਕਰਨਾ ਕਿਵੇਂ ਜਾਵੇ।
ਜਦੋਂ ਅਸੀਂ ਇਹਨਾਂ ਨੂੰ ਭਜਾ ਭਜਾ ਕੇ ਮਾਰਿਆ, ਜਿਹੜੇ ਮਨਸੂਬੇ ਇਹਨਾਂ ਦੇ ਹੈਗੇ ਸੀ ਕਿ ਸ਼ਾਇਦ ਆ ਕਿ ਲੋਕ ਜਿਹੜੇ ਡਰ ਜਾਣਗੇ, ਲੇਕਿਨ ਉਲਟਾ ਇਹਨਾਂ ਨੂੰ ਮੂੰਹ ਦਿਖਾਣੀ ਪਈ ਜਦੋਂ ਅਸੀਂ ਇਹਨਾਂ ਦੇ ਉੱਪਰ ਪਰਚੇ ਦਰਜ ਕਰਾਏ।
ਜਦ ਰੋਕਣ ਦੀ ਗੱਲ ਆਈ, ਪਹਿਲੋਂ ਏਦਾਂ ਸੀ ਕਿ ਤਿੰਨ ਚਾਰ ਬੰਦੇ ਹੁੰਦੇ ਸੀ, ਸਾਡੇ ਤਿੰਨ ਤਿੰਨ ਚਾਰ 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 ਪੰਜ ਪੰਜ ਹਜ਼ਾਰ ਬੰਦਾ ਹੁੰਦਾ ਸੀ ਤੇ ਉਹਨਾਂ ਨੂੰ ਮਾਰ ਕੁਟਾਈ ਕਰਕੇ ਸਾਡਾ ਫੰਕਸ਼ਨ ਬੰਦ ਕਰਾ ਕੇ ਤੇ ਭੱਜ ਜਾਂਦੇ ਸੀ।
ਹੁਣ ਵੀ ਤਕਰੀਬਨ 5 ਤੋਂ 6 ਨਿਹੰਗ ਜਿਹੜੇ ਜੇਲ੍ਹ ਦੇ ਵਿੱਚ ਹੈਗੇ ਨੇ, ਜਿਹੜੇ 8-9 ਕਿਤੇ ਬਾਹਰ ਫਿਰਦੇ ਨੇ, ਉਹਨਾਂ ਨੇ ਫਿਰ ਜਦੋਂ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ ਕਿ ਤੁਸੀਂ ਇਹ ਕੇਸ ਵਾਪਸ ਲਵੋ, ਜਦੋਂ ਅਸੀਂ ਕੇਸ ਵਾਪਸ ਨਹੀਂ ਲਿੱਤਾ, ਨਾ ਇਹਨਾਂ ਦੀ ਧਮਕੀਆਂ ਤੋਂ ਅਸੀਂ ਘਬਰਾਏ ਹਾਂ, ਨਾ ਇਹਨਾਂ ਦੇ ਕਿਸੇ ਤਰੀਕੇ ਦਾ ਅਸੀਂ ਲਾਲਚ ਜਿਹੜਾ ਕਬੂਲ ਕੀਤਾ ਹੈ।
ਜਦ ਸਾਨੂੰ ਇਹਨਾਂ ਦੀ ਗੱਲ ਦੀ ਸਮਝ ਆਈ ਤੇ ਅਸੀਂ ਇਹ ਗੱਲ ਕੀਤੀ ਕਿ ਅਸੀਂ ਆਪਣੇ ਲੋਕਾਂ ਨੂੰ ਕਿਹਾ ਵੀ ਇਹਨਾਂ ਨਾਲ ਟਾਕਰਾ ਕਰੋ। ਇਹਨਾਂ ਕੀ ਕਰੋ? ਟਾਕਰਾ ਕਰੋ, ਇਹਨਾਂ ਦੇ ਨਾਲ ਸਿੱਧੇ ਟੱਕਰੋ।
ਸੋ ਇਸੇ ਕਰਕੇ ਹੀ ਇਹਨਾਂ ਨੇ ਜਿਹੜੀ ਇੱਕ ਕੋਝੀ ਚਾਲ ਚੱਲੀ ਹੈ ਕਿ ਰਾਤ ਦੇ 1:30 ਵਜੇ ਸਾਡੇ ਘਰ ਦੇ ਉੱਪਰ ਹਮਲਾ ਕੀਤਾ ਗਿਆ, ਪੈਟਰੋਲ ਬੰਬ ਸੁੱਟਿਆ ਗਿਆ, ਸਾਡੀ ਗੱਡੀ ਜਲਾਈ ਗਈ, ਸਾਡੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਨਤੀਜਾ ਕੀ ਨਿਕਲਿਆ? 26/9/2005 ਨੂੰ ਸਾਡੀ ਇੱਥੇ ਇੱਕ ਕਨਵੈਨਸ਼ਨ ਸੀ ਸ਼ਹਿਰ ਦੇ ਵਿੱਚ ਜਲੰਧਰ 'ਚ।
ਸੋ ਪੁਲਿਸ ਨੇ ਪਰਚਾ ਤੇ ਦਰਜ ਕਰ ਦਿੱਤਾ ਹੈ ਔਰ ਜਿਵੇਂ ਹੁਣ ਵੀ ਇਹ ਜਿਹੜਾ ਗੁਰਪ੍ਰੀਤ ਬਾਬੇ ਉੱਪਰ 295 ਏ ਦਾ ਪਰਚਾ ਦਰਜ ਹੈ, ਇਸ ਤਰੀਕੇ ਦੀ ਕਦੇ ਵੀ ਢਿੱਲੀ ਕਾਰਗੁਜ਼ਾਰੀ ਜਿਹੜੀ ਆ ਸਾਡਾ ਸਮਾਜ ਬਰਦਾਸ਼ਤ ਨਹੀਂ ਕਰੂਗਾ।
ਆਰਐਸਐਸ ਨੇ ਉਸ ਕਨਵੈਨਸ਼ਨ ਵਾਲੀ ਗਰਾਊਂਡ ਦੇ ਵਿੱਚ ਟਰੈਕਟਰ ਲਿਆਂਦਾ ਤੇ ਟਰੈਕਟਰ ਫੇਰ ਦਿੱਤਾ ਔਰ ਸਾਰਾ ਉੱਥੇ ਟੋਏ ਖੱਡੇ ਕਰਕੇ ਤੇ ਉਹਨੂੰ ਕਹਿਤਾ ਕਿ ਅਸੀਂ ਕਨਵੈਨਸ਼ਨ ਨਹੀਂ ਕਰਨ ਦੇਣੀ।
ਸਿਰਫ ਪਰਚਾ ਹੀ ਦਰਜ ਨਹੀਂ ਹੈ, ਬਲਕਿ ਇਹਨਾਂ ਲੋਕਾਂ ਨੂੰ ਜੇਲ੍ਹ ਤੱਕ ਪਹੁੰਚਾਉਣ ਤੱਕ ਹੀ ਸਾਡਾ ਮਕਸਦ ਹੈ।
ਜਦ ਨਹੀਂ ਕਰਨ ਦੇਣੀ, ਅਸੀਂ ਕਿਹਾ ਕਿਉਂ ਨਹੀਂ ਕਰਨ ਦੇਣੀ? ਕਹਿੰਦੇ ਜੀ ਸਾਡੇ ਆਰਐਸਐਸ ਦੇ ਕੇਸਰੀ ਸੁਦਰਸ਼ਨ ਆ ਰਿਹਾ ਇੱਥੇ।
ਸਰ, ਕਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਨਹੀਂ ਕਿ ਬੰਦਿਆਂ ਨੂੰ?
ਅਸੀਂ ਕਿਹਾ ਵੀ ਕੇਸਰੀ ਸੁਦਰਸ਼ਨ ਆਣਾ, ਕਿਉਂ ਕਹਿੰਦਾ?
ਉਹਨਾਂ ਦੇ ਵਿੱਚੋਂ ਤਕਰੀਬਨ 5 ਲੋਕ ਜਿਹੜੇ ਹੁਣ ਜੇਲ੍ਹ 'ਚ ਨੇ, 9 ਲੋਕ ਜਿਹੜੇ ਬਾਹਰ ਫਿਰਦੇ ਪਏ ਨੇ ਜਿਹੜੀ ਹੈ।
ਕਹਿੰਦਾ ਜੀ ਉਹਨੇ ਪੰਜਾਬ 'ਚ ਆਉਣਾ ਤੇ ਅਸੀਂ ਉਹਨੂੰ ਕਾਂਟੀਕੂਲੇ 'ਚ ਨਹੀਂ ਕੰਮ ਕਰਨ ਦੇਣਾ।
ਇਸ ਕਰਕੇ ਉਹਨਾਂ ਲੋਕਾਂ ਤੋਂ ਸਾਨੂੰ ਅੱਜ ਵੀ ਖਤਰਾ ਬਣਿਆ ਰਹਿੰਦਾ ਹੈ।
ਸਾਡੀ ਪਤਾ ਕੀਤਾ ਵੀ ਉਹ ਕਿੱਦਣ ਆ ਰਿਹਾ।
ਉਹਨਾਂ ਨੂੰ ਵੀ ਫੌਰੀ ਤੌਰ ਤੇ ਜੇਲ੍ਹ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੇ ਅਸਲੀ ਘਰ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਵੇ।
ਉਹਨੇ 24 ਤਰੀਕ ਨੂੰ
ਸਰ, ਜਿਨ੍ਹਾਂ ਦੇ ਤੁਸੀਂ ਗੱਲ ਕੀਤੀ ਹੈ, 295 ਦਾ ਪਰਚਾ ਦਰਜ ਕੀਤਾ ਗਿਆ, ਕੀ ਪ੍ਰਸ਼ਾਸਨ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ?
ਰਾਜਾਸਾਂਸੀ ਏਅਰਪੋਰਟ ਤੇ ਆਉਣਾ ਸੀਗਾ। ਅਸੀਂ 250-300 ਬੰਦੇ ਗਏ ਤੇ ਅਸੀਂ ਰਾਜਾਸਾਂਸੀ ਏਅਰਪੋਰਟ ਘੇਰਿਆ
ਪ੍ਰਸ਼ਾਸਨ ਨੇ ਦੇਖੋ 295 ਬਾਬੇ ਗੁਰਪ੍ਰੀਤ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਹੈ। ਹੁਣ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਇਹੀ ਯਕੀਨੀ ਬਣਾਵਾਂਗੇ ਕਿ ਇਹਨੂੰ ਫੌਰੀ ਤੌਰ ਤੇ ਜਿਹੜਾ ਹੈ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਬਾਬੇ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਨੂੰ ਔਰ ਬਾਬੇ ਮੇਜਰ ਨਿਹੰਗ ਨੂੰ, ਕਿਉਂਕਿ ਇਹਨਾਂ ਦੇ ਨਾਲ, ਇਹਨਾਂ ਦੇ ਕਰਕੇ ਸਾਡੇ ਪੰਜਾਬ ਦੇ ਜਿਹੜੀ ਸ਼ਾਂਤੀ ਨੂੰ ਖਤਰਾ ਹੈ, ਸਾਡੇ ਪੰਜਾਬ ਦੇ ਮਾਹੌਲ ਨੂੰ ਬਹੁਤ ਵੱਡਾ ਖਤਰਾ ਹੈ। ਜਿਵੇਂ ਪਹਿਲਾਂ ਨੇ ਖਤਰਾ ਪੈਦਾ ਕੀਤਾ ਸੀ, ਕਿਤੇ ਐ ਨਾ ਹੋਵੇ ਕਿ ਇਹ ਵੀ ਦੁਬਾਰਾ ਸਾਡੇ ਪੰਜਾਬ ਨੂੰ ਉਸ ਲਾਂਬੂ ਲਾਉਣ ਦੇ ਵਿੱਚ ਕਾਮਯਾਬ ਹੋ ਜਾਣ। ਉਸ ਤੋਂ ਪਹਿਲੇ ਪਹਿਲੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਜਿਹੜਾ ਫੌਰੀ ਤੌਰ ਤੇ ਗ੍ਰਿਫਤਾਰ ਕਰ
ਜਿੱਦਾਂ ਤੁਸੀਂ ਕਹਿ ਰਹੇ ਹੋ ਹਮਲਾ ਹੋਇਆ, ਹਮਲਾ ਕਦੋਂ ਤੇ ਕਿੱਥੇ ਹੋਇਆ ਸੀ?
ਇਹ ਹਮਲਾ 14 ਤਰੀਕ ਜਿਹੜੀ ਸੀਗੀ ਪਿਛਲੇ ਮਹੀਨੇ ਦੀ, ਉਹ 14 ਤਰੀਕ ਪੰਜਵਾਂ ਮਹੀਨਾ ਸੀਗਾ, ਰਾਤ 1:30 ਵਜੇ ਅੰਮ੍ਰਿਤਸਰ ਵਿਖੇ ਹੋਇਆ ਸੀਗਾ, ਜਦੋਂ ਅਸੀਂ ਆਪਣੇ ਪਰਿਵਾਰ ਦੇ ਨਾਲ ਆਪਣੇ ਘਰ ਦੇ ਵਿੱਚ ਸੋ ਰਹੇ ਸੀ ਤੇ ਰਾਤ ਦੇ 1:30 ਵਜੇ ਚੰਦ ਸ਼ਰਾਰਤੀ ਲੋਕ ਜਿਹੜੇ ਮੂੰਹ ਬੰਨ੍ਹ ਕੇ ਭੇਸ ਬਦਲ ਕੇ ਆਏ ਸੀਗੇ, ਜਿਨ੍ਹਾਂ ਦੇ ਕੈਮਰੇ ਦੇ ਵਿੱਚ ਵੀ ਧੁੰਦਲੀ ਫੋਟੋ ਆਈ ਆ, ਉਹ ਜਿਹੜੇ ਲੋਕ ਸੀਗੇ, ਉਹ ਸਾਨੂੰ ਪੂਰਾ ਪੂਰਾ ਯਕੀਨ ਹੈ, ਸ਼ੱਕ ਹੈ ਕਿ ਇਹਨਾਂ ਲੋਕਾਂ ਦੀ ਜਿਹੜੀ ਹੈ ਇਹ ਕੋਝੀ ਚਾਲ ਹੈ ਤਾਂ ਕਿ ਸਾਡੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ, ਸਾਡਾ ਜਿਹੜਾ ਹੌਸਲਾ ਜਿਹੜਾ ਪਸਤ ਕੀਤਾ ਜਾਵੇ। ਪਰ ਅਸੀਂ ਡਰਨ ਵਾਲਿਆਂ ਦੇ ਵਿੱਚੋਂ ਨਹੀਂ ਹੈ। ਅਸੀਂ ਆਪਣੀ ਜਿਹੜੇ ਸਮਾਜ ਲਈ, ਆਪਣੀ ਕੌਮ ਲਈ ਹਮੇਸ਼ਾ ਤਗੜੇ ਤੌਰ ਤੇ ਖੜੇ ਰਵਾਂਗੇ।
ਸਰ, ਉਹਨਾਂ ਦੀ ਸੀਸੀਟੀਵੀ ਕੈਮਰੇ 'ਚ ਕੋਈ ਫੁਟੇਜ ਹੈ ਜਿਨ੍ਹਾਂ ਦੇ ਉੱਤੇ ਜਿਹੜਾ ਤੁਹਾਡੇ ਉੱਤੇ ਹਮਲਾ ਕੀਤਾ ਗਿਆ?
ਬਿਲਕੁਲ, ਉਹ ਪੁਲਿਸ ਦੇ ਕੋਲ ਸਾਰੀ ਫੁਟੇਜ ਹੈਗੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ।
ਆਰਐਸਐਸ, ਬੀਜੇਪੀ ਦੇ ਲੋਕਾਂ ਨੂੰ ਦੜਾ ਦੜਾ ਕੇ ਕੁੱਟਿਆ।
ਦੂਆ ਸਾਹਿਬ ਦੀ
ਕਿੱਦਾਂ ਪਾਇਆ? ਦੜਾ ਦੜਾ ਕੇ ਕੁੱਟਿਆ। ਦੜਾ ਦੜਾ ਕੇ ਨਹੀਂ ਕੁੱਟਿਆ, ਇਹਨਾਂ ਦੇ
ਸਰ, ਕੀ ਨਾਮ ਆਪਣਾ ਜੀ?
ਕੀ ਨਾਮ ਸਰ?
ਕੁੱਟਿਆ। ਅੱਜ ਵੀ ਅਖਬਾਰਾਂ ਸਾਡੇ ਕੋਲ ਪ੍ਰੈਜ਼ੈਂਟ। ਹਾਂਜੀ। ਨਤੀਜਾ ਕੀ ਨਿਕਲਿਆ? ਇਹ ਲੋਕੀ ਸਾਡੇ ਤੇ ਹਮਲੇ ਕਰਨੋਂ ਬੰਦ ਹੋ ਅੱਜ ਉਹਨਾਂ ਦੀ ਸਾਡੇ
ਕੀ ਨਾਮ ਸਰ?
ਮੇਰਾ ਨਾਮ ਮਸੀਹੀ ਯੋਧਾ।
ਸਰ, ਜਿਵੇਂ ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕਿਸ ਬਾਰੇ, ਇਹਨਾਂ ਬਾਰੇ ਕੋਈ ਵਿਚਾਰ?
ਫਿਰ ਇਸ ਤੋਂ ਬਾਅਦ
ਇਹ ਜਾਗਰੂਕ ਮੀਟਿੰਗ ਨਹੀਂ, ਜਾਗਰੂਕ ਰੈਲੀ ਹੈ ਜੀ। ਇਹ ਸ਼ਾਰਟ ਮੀਟਿੰਗ ਸੱਦੀ ਗਈ ਸੀ ਤੇ ਜਦੋਂ ਇਹ ਮੈਸੇਜ ਆਲ ਓਵਰ ਸਟੇਟ 'ਚ ਲੱਗਿਆ, ਸਾਰੇ ਲੋਕ ਆਪਣਾ ਆਪਣਾ ਕੰਮ ਛੱਡ ਕੇ ਇੱਥੇ ਜਲੰਧਰ ਖਾਂਬੜਾ ਦੀ ਧਰਤੀ ਤੇ ਪਹੁੰਚੇ ਨੇ ਤਾਂ ਕਿ ਅਸੀਂ ਇੱਕ ਏਕਤਾ ਦਾ ਸਬੂਤ ਦੇ ਸਕੀਏ ਕਿ ਅਸੀਂ ਸਾਰੇ ਇੱਕ ਹਾਂ।
ਸਰ, ਕਿਵੇਂ ਜਿੱਦਾਂ ਤੁਹਾਡੇ ਮਸੀਹ ਧਾਰੇ ਭਾਈਚਾਰੇ ਤੇ ਲੋਕ ਗਲਤ ਸ਼ਬਦ ਜਿੱਦਾਂ ਗਲਤ ਕਹਿ ਰਹੇ ਆ, ਕਿਵੇਂ ਤੁਸੀਂ ਦੇਖਦੇ ਹੋ ਇਹਨਾਂ ਨੂੰ ਲੋਕਾਂ ਦੇ ਕਿ ਜਿਹੜੀ ਕਹਿਣ ਲਈ?
ਲੋਕ ਇੱਦਾਂ ਆ ਜੀ, ਮੈਂ ਬਾਰ-ਬਾਰ ਇਹ ਕਹਿਣਾ ਹੁੰਦਾ, ਮੈਂ ਮੀਡੀਆ ਤੇ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਸਾਡੇ ਮਸੀਹ ਦੇ ਪ੍ਰਚਾਰ ਨੂੰ ਉਹਨਾਂ ਨੇ ਪ੍ਰਸਾਰ ਦੇ ਰੂਪ ਦੇ ਵਿੱਚ ਫੈਲਾਇਆ ਆ। ਜਦੋਂ ਪ੍ਰਸਾਰ ਦੇ ਰੂਪ ਦੇ ਵਿੱਚ ਫੈਲਾਇਆ, ਜਿਹੜੇ ਦੂਜੇ ਧਰਮਾਂ ਦੇ ਨਾਂ ਤੇ ਪੈਸੇ ਇਕੱਠੇ ਕਰਨ ਵਾਲੇ, ਬਾਹਰੋਂ ਅੰਦਰੋਂ ਪੈਸੇ ਬਟੋਰਨ ਵਾਲੇ, ਉਹਨਾਂ ਦੀਆਂ ਦੁਕਾਨਾਂ ਦੇ ਸ਼ਟਰ ਡਾਊਨ ਹੋ ਚੁੱਕੇ ਨੇ, ਜਿਹਦਾ ਕਰਕੇ ਉਹਨਾਂ ਨੂੰ ਜਲਨ ਲੱਗਦੀ ਹੈ। ਉਹਨੂੰ ਬਰਕਰਾਰ ਰੱਖਣ ਦੇ ਲਈ ਉਹ ਐਲੀਗੇਸ਼ਨ ਕ੍ਰਿਸਚੀਅਨਿਟੀ ਤੇ ਲਾਉਂਦੇ ਆ। ਕਈ ਵਾਰੀ ਕਹਿ ਦਿੰਦੇ ਆ ਜੀ ਇਹ ਪੈਸੇ ਦੇ ਕੇ ਕ੍ਰਿਸਚਨ ਬਣਾਉਂਦੇ ਆ, ਕਈ ਵਾਰੀ ਕਹਿ ਦਿੰਦੇ ਆ ਇਹ ਪੈਸੇ ਲੁੱਟਦੇ ਆ, ਕਿਉਂਕਿ ਉਹਨਾਂ ਦਾ ਸਟੈਂਡ ਨਹੀਂ ਹੈ। ਅੱਜ ਉਹਨਾਂ ਦਾ ਬਿਆਨ ਕੁਛ ਹੁੰਦਾ, ਕੱਲ੍ਹ ਬਿਆਨ ਉਹਨਾਂ ਦਾ ਕੁਛ ਹੁੰਦਾ। ਇਸ ਲਈ ਇਹ ਮੀਟਿੰਗ ਇੱਕ ਉਸ ਗੱਲ ਦਾ ਸਬੂਤ ਹੈ, ਪ੍ਰਤੀਕ ਹੈ ਕਿ ਸਾਡੇ 'ਚ ਕੋਈ ਵੰਡ ਨਹੀਂ ਹੈ।
ਹਾਲੇਲੂਇਆ।
ਇਹੀ ਲੋਕ ਬਾਰ-ਬਾਰ ਵੰਡਦੇ ਨੇ ਗੱਲਾਂ ਕਹਿ ਕੇ ਕਿ ਇਹਨਾਂ ਦਾ ਪ੍ਰਚਾਰ ਇੱਕ ਦੂਜੇ ਨਾਲ ਮੇਲ ਨਹੀਂ ਖਾਂਦਾ।
ਅੱਜ ਦੇ ਦਿਨ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਇੱਕ ਕਮਿਟਮੈਂਟ ਕਰਕੇ ਜਾਣਾ ਪਊਗਾ, ਆਪਣੇ ਨਾਲ ਇੱਕ ਵਾਅਦਾ ਕਰਕੇ ਜਾਣਾ ਪਊਗਾ, ਪ੍ਰਭੂ ਯਿਸੂ ਮਸੀਹ ਦੇ ਨਾਲ, ਸਾਡੇ ਨਾਲ, ਕ੍ਰਿਸਚੀਅਨ ਲੀਡਰਸ਼ਿਪ ਦੇ ਨਾਲ ਵਾਅਦਾ ਕਰਨਾ ਪਊਗਾ।
ਇਹ ਕੋਈ ਵੱਡੀ ਗੱਲ ਨਹੀਂ ਹੈ। ਜਿੱਦਾਂ ਬਾਕੀ ਧਰਮਾਂ ਦੇ ਵਿੱਚ ਆਪਣੇ ਆਪਣੇ ਰਿਚੁਅਲ, ਆਪਣੀਆਂ ਆਪਣੀਆਂ ਅਲੱਗ-ਅਲੱਗ ਵਿਚਾਰਧਾਰਾਵਾਂ ਹੁੰਦੀਆਂ, ਉੱਦਾਂ ਹੀ ਸਾਡੇ ਕ੍ਰਿਸਚਨ ਦੇ ਵਿੱਚ ਵੀ ਹੈ।
ਦੋਨਾਂ ਚੋਂ ਇੱਕ ਕੰਮ ਦੇ ਵਾਲੇ ਪਾਸੇ ਹੋ ਜਾਓ, ਜਾਂ ਤੇ ਇਹਨਾਂ ਨਾਲ ਸਿੱਧਾ ਦਸਤ ਪੰਜਾ ਲੈ ਲਓ ਤੇ ਜਾਂ ਆਪਣਾ ਐਮਐਲਏ ਬਣਾ ਕੇ ਤੇ ਵਿਧਾਨ ਸਭਾ 'ਚ ਭੇਜੋ।
ਕੈਥੋਲਿਕ ਅਲੱਗ ਤਰੀਕੇ ਨਾਲ ਪ੍ਰਚਾਰ ਕਰਦੇ ਆ, ਪ੍ਰੋਟੈਸਟੈਂਟ ਅਲੱਗ ਤਰੀਕੇ ਨਾਲ ਕਰਦਾ, ਪੈਂਟੀਕੋਸਟਲ ਅਲੱਗ ਤਰੀਕਾ ਨਾਲ।
ਅੱਜ ਤੱਕ ਅਸੀਂ ਵਿਧਾਨ ਸਭਾ 'ਚ ਐਮਐਲਏ ਨਹੀਂ ਭੇਜਿਆ।
ਪਰ ਜਦੋਂ ਕੋਈ ਗੱਲ ਹੁੰਦੀ, ਅਸੀਂ ਕ੍ਰਿਸਚਨ ਇਕੱਠੇ ਆ।
ਜਦੋਂ ਸਾਡਾ ਐਮਐਲਏ ਖੜਾ ਹੁੰਦਾ, ਅਸੀਂ ਉਹਦੀ ਵਿਰੋਧਤਾ ਕਰ ਦਿੰਦੇ ਹਾਂ।
ਜਿਹੜਾ ਵੀ ਕੋਈ ਕ੍ਰਿਸਚੈਨਿਟੀ ਦੇ ਉਲਟ ਬੋਲੇਗਾ ਜਾਂ ਕੋਈ ਗੱਲ ਕਰੇਗਾ, ਸਰਕਾਰ ਸਾਡੇ ਨਾਲ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਹੈ।
ਇਹ ਲੋਕੀ ਤੁਹਾਡੇ ਕੋਲੋਂ ਵਿਰੋਧਤਾ ਕਰਾ ਦਿੰਦੇ ਨੇ। ਹੁਣ ਜ਼ਰੂਰਤ ਹੈਗੀ ਆ ਕਿ ਆਪਣਾ ਐਮਐਲਏ ਬਣਾ ਕੇ ਭੇਜੋ ਜਾਂ ਉਹਨਾਂ ਦੇ ਨਾਲ ਦਸਤ ਪੰਜਾ ਲਓ।
ਅਸੀਂ ਘਬਰਾਉਂਦੇ ਨਹੀਂ, ਪਰ ਜੇ ਸਾਨੂੰ ਸੜਕਾਂ ਤੇ ਵੀ ਉਹਦੇ ਲਈ ਉਤਰਨਾ ਪਿਆ, ਅਸੀਂ ਤਿਆਰ ਹੈ।
ਦੂਸਰੀ ਗੱਲ ਮੈਂ ਲਾਸਟ ਵਿੱਚ ਤੁਹਾਨੂੰ ਕਹਿਣੀ ਚਾਹੁੰਦਾ, ਜਦੋਂ ਵੀ ਤੁਹਾਡੇ ਚਰਚਾਂ ਵਿੱਚ ਆਉਂਦੇ ਨੇ, ਕਈ ਵਾਰੀ ਮੈਂ ਦੇਖਿਆ ਕਿ ਸਾਡੀ ਜਿਹੜੀ ਕਲੀਸਿਆ, ਮੈਂ ਡੱਡੂ ਮੋਣੇ ਦਾ ਕੇਸ ਹੀ ਜਾਣਦਾ, ਜਦੋਂ ਰੀਸੈਂਟਲੀ ਪਿਛਲੇ ਸਾਲ ਕੇਸ ਹੋਏ, ਜਦੋਂ ਨਿਹੰਗ ਆਏ ਜਾਂ ਦੂਜੇ ਲੋਕੀ ਆਏ ਤੇ ਸਾਡੇ ਲੋਕੀ ਅੱਗੇ ਲੱਗੇ ਭੱਜ ਉੱਠੇ।
ਸਾਡੇ ਬੱਚੇ, ਸਾਡੇ ਪ੍ਰਭੂ ਦੇ ਉੱਤੇ ਸਾਡਾ ਐਡਾ ਯਕੀਨ ਹੈ, ਜਦੋਂ ਪ੍ਰਭੂ ਹਵਾ ਦੇ ਪੰਛੀਆਂ ਦਾ, ਸਮੁੰਦਰ ਦੇ ਜੀਵ ਜੰਤੂਆਂ ਦਾ, ਜ਼ਮੀਨ ਤੇ ਰੇਂਗਣ ਵਾਲੇ ਜੀਵ ਜੰਤੂਆਂ ਦਾ ਖਿਆਲ ਰੱਖਦਾ ਆ, ਉਹਨਾਂ ਨੂੰ ਭੁੱਖੇ ਉੱਠਣ ਦਿੰਦਾ, ਪਰ ਸੌਣ ਉਹਨਾਂ ਨੂੰ ਭੁੱਖੇ ਨਹੀਂ ਦਿੰਦਾ।
ਜਦੋਂ ਤੁਸੀਂ ਭੱਜੋਗੇ ਤੇ ਇਹਨਾਂ ਲੋਕਾਂ
ਤੇ ਸਾਡੇ ਬੱਚੇ ਵੀ ਕਦੀ ਭੁੱਖੇ ਨਹੀਂ ਸੌਣਗੇ।
ਸਰ, ਤੁਸੀਂ ਕਹਿੰਦੇ ਕਿ ਅਲੱਗ-ਅਲੱਗ ਤਰੀਕੇ ਨਾਲ ਪ੍ਰਚਾਰ ਕੀਤਾ ਜਾਂਦਾ, ਕੀ ਗੋਲ ਗੱਪਿਆਂ ਨਾਲ ਵੀ ਪ੍ਰਚਾਰ ਕੀਤਾ ਜਾਂਦਾ?
ਨੇ ਤੁਹਾਨੂੰ ਲੱਭ ਲੱਭ ਕੇ ਤੇ ਘੇਰ ਘੇਰ ਕੇ ਤੇ ਮਾਰਨਾ। ਉੱਥੇ ਜੇ ਡਟ ਜਾਓਗੇ ਤੇ ਇਹ ਤੁਹਾਡੇ ਵੱਲ ਕੋਈ ਨਹੀਂ ਆਊਗਾ।
ਨਾ ਨਾ ਨਾ, ਜਿਹੜਾ ਵੀ ਬੇਅਦਬੀ ਕਰੇਗਾ ਪ੍ਰਚਾਰ ਦੀ ਜਾਂ ਕੋਈ ਵੀ ਇਹ ਗੱਲ ਨੂੰ ਤੋੜ ਮਰੋੜ ਕੇ ਪ੍ਰਭੂ ਦੇ ਵਚਨ ਨੂੰ ਜਾਂ ਪ੍ਰਭੂ ਦੇ ਕਲਾਮ ਨੂੰ ਪੇਸ਼ ਕਰੇਗਾ, ਉਹਦੇ ਅਗੇਂਸਟ ਐਕਸ਼ਨ ਵੀ ਲਿਆ ਜਾਏਗਾ ਤੇ ਉਹਨੂੰ ਕੌਮ ਦੇ ਵਿੱਚੋਂ ਸੇਕਿਆ ਵੀ ਜਾਏਗਾ।
ਭੈਣਾਂ ਨੂੰ ਵੀ ਮੈਂ ਬੇਨਤੀ ਕਰੂੰਗਾ, ਕਿਉਂਕਿ ਆਮ ਤੌਰ ਤੇ ਭੈਣਾਂ ਪਹਿਲਾਂ ਭੱਜਦੀਆਂ ਨੇ। ਜੇ ਭੈਣਾਂ ਡਟ ਜਾਣ, ਭੈਣਾਂ ਜਿੰਨੀ ਸ਼ਕਤੀ ਕਿਸੇ ਕੋਲ ਨਹੀਂ ਹੋਗੀ। ਭੈਣਾਂ ਜਿੰਨੀ ਸ਼ਕਤੀ ਬੰਦਾ ਉਹਦੇ ਸਾਹਮਣੇ ਕੁਝ ਨਹੀਂ ਹੈਗਾ। ਜੇ ਭੈਣਾਂ ਡਰ ਜਾਣਗੀਆਂ, ਕਿਉਂਕਿ ਭੈਣਾਂ ਭੱਜਦੀਆਂ ਨੇ, ਫਿਰ ਬੰਦੇ ਵੀ ਭੱਜ ਉੱਠਦੇ।
ਅੱਛਾ, ਜੇ ਦੇਖਿਆ ਜਾਵੇ ਕਈ ਚਰਚਾਂ ਦੇ ਵਿੱਚ ਸੇਬ ਵੀ ਦਿੱਤੇ ਜਾਂਦੇ ਨੇ, ਮਿੱਟੀ ਵੀ ਦਿੱਤੀ ਜਾਂਦੀ ਨੇ, ਇਹ ਚੀਜ਼ਾਂ ਵੇਚੀਆਂ ਜਾਂਦੀਆਂ ਨੇ ਕਿ ਜਦ ਕਿ ਬਾਈਬਲ ਦੇ ਖਿਲਾਫ ਹੈ, ਬਾਈਬਲ ਦੇ ਵਿੱਚ ਚੀਜ਼ਾਂ
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਕਿ ਜਦੋਂ ਵੀ ਤੁਹਾਡੇ ਚਰਚ ਵਿੱਚ ਜਾਂ ਕਿਸੇ ਜਗ੍ਹਾ ਦੇ ਉੱਤੇ ਵੀ ਹਮਲਾ ਹੁੰਦਾ ਤੇ
ਮੈਂ ਉਹਨਾਂ ਨੂੰ
ਨਹੀਂ ਲਿਖੀਆਂ। ਮੈਂ
ਡਰਨਾ ਨਹੀਂ ਹੈਗਾ,
ਤੁਹਾਡੇ
ਇੱਕ ਮਿੰਟ ਸਵਾਲ ਲੈ ਲਓ, ਸਵਾਲ ਲੈ ਲਓ।
ਬਲਕਿ ਉਹਨਾਂ ਦਾ ਕੀ ਕਰਨਾ?
ਇਹ ਚੀਜ਼ਾਂ ਬਾਈਬਲ ਦੇ ਵਿੱਚ ਨਹੀਂ ਲਿਖੀਆਂ ਪਈਆਂ ਨਾ, ਕਿ ਜਦ ਕਿ ਦੂਜੇ ਲੋਕਾਂ ਨੇ ਤਾਂ ਕਹਿਣਾ ਆ ਕਿ ਇਹ ਚੀਜ਼ਾਂ ਬਿਲਕੁਲ ਕਰਦੇ ਆ।
ਟਾਕਰਾ ਕਰਨਾ। ਜੇ ਟਾਕਰਾ ਕਰੋਗੇ ਤੇ ਇਹ ਸਾਰੇ ਲੋਕੀ ਸਾਡੇ ਵਿਰੁੱਧ ਬੋਲਣਾ ਵੀ ਤੇ ਗੱਲ ਕਰਨੀ ਵੀ ਬੰਦ ਕਰ ਦੇਣਗੇ।
ਤੁਸੀਂ ਦੇਖਿਆ ਵੀ ਕਈ ਲਾਈਵ ਮੀਟਿੰਗਾਂ ਚੱਲਦੀਆਂ ਪਈਆਂ, ਉਹਨਾਂ ਵਿੱਚ ਕਹਿੰਦੇ ਆ, ਤੁਸੀਂ ਉਹਨਾਂ ਦੇ ਪਹਿਲਾਂ ਕਿਉਂ ਨਹੀਂ ਹੱਥ ਕੱਸਦੇ?
ਇਸ ਕਰਕੇ ਅੱਜ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਹੋਰ ਲੋਕਾਂ ਨੂੰ ਬੋਲਣਾ, ਸਮਾਂ ਬਹੁਤ ਹੋ ਗਿਆ ਤੁਹਾਡਾ, ਖਾਣਾ ਵੀ
ਦੂਜਿਆਂ ਨੂੰ ਕਹਿਣ ਲੱਗਾ ਪਹਿਲਾਂ ਆਪਣੇ ਲੋਕਾਂ ਨੂੰ ਕਹੋ ਤੁਸੀਂ।
ਅਸੀਂ ਆਪਣੇ ਲੋਕਾਂ ਲਈ ਸਾਰੀ ਇਹ ਸਟਾਰਟ ਕਰਤਾ।
ਠੰਡਾ ਹੋ ਗਿਆ। ਲਾਸਟ ਵਿੱਚ ਮੈਂ ਫਿਰ ਦੋ ਗੱਲਾਂ ਤੁਹਾਨੂੰ ਸੁਣਾਉਣੀਆਂ।
ਇਹ ਸਾਰੀ ਟੀਮ ਇੱਕ ਹੈ, ਸਾਰਿਆਂ ਨੂੰ ਅਖਤਿਆਰ ਹੈ ਤੇ ਰਲ ਮਿਲ ਕੇ ਸਾਰੇ ਕੰਮ ਕਰ ਰਹੇ ਆ।
ਜਾਂ ਤੇ ਇਹਨਾਂ ਦੇ ਨਾਲ ਸਿੱਧਾ ਟਾਕਰਾ ਕਰ ਲਓ, ਦਸਤ ਪੰਜਾ ਲੈ ਲਓ, ਤੇ ਜਾਂ ਆਪਣਾ ਐਮਐਲਏ ਬਣਾ ਕੇ ਭੇਜੋ।
ਕੱਲ੍ਹ ਦਾ ਇਨਸੀਡੈਂਟ ਆ, ਕਿਸੇ ਨੇ ਗੋਲ ਗੱਪਿਆਂ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਨੂੰ ਕਹਿ ਕੇ ਆਇਆ, ਨਾਲ ਸਮਝਾ ਕੇ ਆਇਆ, ਉਹਨੇ ਪੂਰੇ ਸਮਾਜ ਤੋਂ ਮਾਫੀ ਮੰਗੀ ਹੈ।
ਔਰ ਤੀਸਰੀ ਗੱਲ, ਜੇ ਤੁਹਾਡੇ ਚਰਚਾਂ ਵਿੱਚ ਆਉਂਦੇ ਨੇ ਤੇ ਭੱਜਣਾ ਨਹੀਂ ਹੈਗਾ, ਉਹਨਾਂ ਦਾ ਡਟ ਕੇ ਟਾਕਰਾ ਕਰਨਾ।
ਬਾਕੀ ਰਹੀ ਗੱਲ, ਮੇਰੇ ਤੋਂ ਬਹੁਤ ਅੱਛੇ ਪੜ੍ਹੇ ਲਿਖੇ ਸੂਝਵਾਨ ਪਾਸਟਰ ਸਾਹਿਬਾਨ ਨੇ, ਸਾਡੇ ਪ੍ਰਚਾਰਕ ਨੇ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ
ਧੰਨਵਾਦ, ਜੈ ਮਸੀਹ।
ਹਾਲੇਲੂਇਆ, ਹਾਲੇਲੂਇਆ।
ਚਾਹੁੰਦਾ ਹਾਂ ਕਿ ਹਰ ਇੱਕ ਚੀਜ਼ ਧਰਤੀ ਤੋਂ ਆਕਾਸ਼ ਤੱਕ ਜਿੰਨੀ ਚੀਜ਼ ਬਣੀ ਹੈ, ਉਹ ਖੁਦਾ ਦੀ ਅਨੋਇੰਟ ਕੀਤੀ ਹੋਈ ਚੀਜ਼ ਹੈ, ਵੀ ਅਸੀਂ ਉਹੀ ਕੰਮ ਨਾ ਕਰੀਏ ਜਿਹਨਾਂ ਕੰਮਾਂ 'ਚੋਂ ਲੋਕ ਨਿਕਲ ਕੇ ਆ ਰਹੇ ਆ।
ਸੋ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ
ਮੈਂ ਅੱਜ ਰਿਕੁਐਸਟ ਕਰ ਰਿਹਾ ਹਾਂ, ਕੱਲ੍ਹ ਨੂੰ ਸਾਡੀ ਇਹੀ ਟੀਮ ਜਾ ਕੇ ਸਾਰਿਆਂ ਨੂੰ ਸਮਝਾਏਗੀ, ਤੇ ਜੇ ਨਹੀਂ, ਜੇ ਉਹਨਾਂ ਨੂੰ ਸਮਝਾਉਣਾ ਪਿਆ ਦਾਊਦ ਦੀ ਸੈਨਾ ਵਾਂਗੂ ਉਸੇ ਤਰੀਕੇ ਦੇ ਨਾਲ ਸਮਝਾਵਾਂਗੇ।
ਵਲੈਤ ਮਸੀਹ ਬੰਟੀ ਅਜਨਾਲਾ ਜੀ ਤੁਹਾਡੇ ਨਾਲ ਰੂਬਰੂ ਹੋਣਗੇ। ਜ਼ੋਰਦਾਰ ਤਾੜੀਆਂ ਦੇ ਨਾਲ, ਜ਼ੋਰਦਾਰ ਤਾੜੀਆਂ ਮਾਰਨਗੇ।
ਇਹ ਮੇਰੇ ਲੱਗਦਾ ਕਿ ਜਿਹੜੀਆਂ ਛੋਟੀਆਂ ਮਿਨਿਸਟਰੀਆਂ ਦੇ ਵਿੱਚ ਤਾਂ ਸੀ ਗੋਲ ਗੱਪੇ ਵਾਲਾ ਸੀਨ ਜਿਹੜਾ ਦੱਬ ਗਿਆ, ਹੋਰ ਜਿਹੜੀਆਂ ਵੱਡੀਆਂ ਮਿਨਿਸਟਰੀਆਂ ਦੇ ਵਿੱਚ ਉਹਨਾਂ ਦੀ ਮਿੱਟੀ ਵੇਚੀ ਜਾਂਦੀ।
ਅੱਜ ਤੋਂ ਅੱਜ ਸਵਾਲ
ਮੈਂ ਇੱਕ ਮਿੰਟ ਸਵਾਲ ਲੈ ਲਓ, ਮਿੱਟੀ ਵੇਚੀ ਜਾਂਦੀ ਆ, ਸੇਬ ਦਿੱਤੇ ਜਾਂਦੇ ਆ, ਇਹਨਾਂ ਨੂੰ ਕਿਉਂ ਨਹੀਂ ਸੀ ਪੁੱਛਦੇ?
ਉਹ ਮਹਾਰਾਜ ਉਹੀ ਗੱਲ ਦੱਸੀ ਆ, ਤੁਸੀਂ ਧਿਆਨ ਨਾਲ ਜਵਾਬ ਵੀ ਸੁਣੋ, ਜਵਾਬ ਸੁਣੋ।
ਅਸੀਂ ਨਹੀਂ ਸੁਣਦੇ ਪਏ, ਸੁਣਦੇ ਪਏ ਆ।
ਮੈਂ ਇਹ ਕਹਿ ਰਿਹਾ ਵੀ ਧਰਤੀ ਤੋਂ ਆਕਾਸ਼ ਤੱਕ ਜਿੰਨੀਆਂ ਵੀ ਵਸਤੂਆਂ ਬਣੀਆਂ, ਉਹ ਸਾਰੀਆਂ ਖੁਦਾ ਦੀਆਂ ਅਨੋਇੰਟ ਕੀਤੀਆਂ ਹੋਈਆਂ ਨੇ। ਇਸ ਲਈ ਮੈਂ ਉਹ ਪ੍ਰਚਾਰਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਪਿੱਛੇ ਜੋ ਹੋ ਗਿਆ ਕਾਈਂਡਲੀ ਅੱਗੇ ਨਾ ਕਰੋ। ਇਹ ਗੱਲਾਂ ਕਰਕੇ ਪ੍ਰਭੂ ਦੇ ਕਲਾਮ ਦਾ ਮਜ਼ਾਕ ਉਡਾਏ। ਇਹ ਸਾਰੀ ਟੀਮ ਇੱਕ ਵਾਰ ਨੇ ਇਹ ਸਾਰੇ ਇਸ ਗੱਲ ਦੇ ਵਿੱਚ ਅੱਗੇ ਆ ਕੇ ਇਹ ਗੱਲ ਤੇ ਨਕੇਲ ਪਾਣਗੇ। ਮੈਂ ਇਹੀ ਕਹਿੰਦਾ ਵੀ ਅਸੀਂ ਕਿਸੇ ਦੇ ਹਾਸਰਸੀ ਨਾ ਬਣੀਏ, ਇਸ ਲਈ ਇਹ ਗੱਲਾਂ ਨੂੰ ਬੰਦ ਕੀਤਾ ਜਾਏ।
ਅੱਛਾ ਸਰ, ਇੱਕ ਸਵਾਲ ਹੋਰ ਹੈ ਕਿ ਬਾਰ-ਬਾਰ ਕਿਹਾ ਜਾਂਦਾ ਕ੍ਰਿਸਚਨ ਸਮਾਜ ਜਿਹੜਾ ਪ੍ਰਸ਼ਾਦ ਨਹੀਂ ਖਾਂਦਾ, ਕਿ ਉਹ ਪ੍ਰਸ਼ਾਦ ਖਾ ਨਹੀਂ ਸਕਦੇ?
ਪ੍ਰਸ਼ਾਦ ਦੀ ਗੱਲ ਇਹ ਆ ਵੀ ਪਤਾ ਨਹੀਂ ਕੌਣ ਕਹਿੰਦਾ ਵੀ ਕ੍ਰਿਸਚਨ ਸਮਾਜ ਕਹਿੰਦਾ ਪ੍ਰਸ਼ਾਦ ਨਹੀਂ ਖਾਣਾ। ਕਿਸੇ ਵੀ ਚੀਜ਼ ਤੇ ਜਦੋਂ ਖੁਦਾਵੰਦ ਯੇਸੂ ਮਸੀਹ ਦਾ ਨਾਂ ਅਸੀਂ ਲੈ ਲਾਂਗੇ, ਸਾਨੂੰ ਪਤਾ ਖੁਦਾਵੰਦ ਯੇਸੂ ਮਸੀਹ ਬਲੀ ਨੇ। ਮੈਂ ਤੁਹਾਡੇ ਨਾਲ ਸਾਧੂ ਸੁੰਦਰ ਸਿੰਘ ਜੀ ਦੀ ਗੱਲ ਕਰੂੰਗਾ। ਅੱਜ ਤੋਂ 150 ਸਾਲ ਪਹਿਲਾਂ ਜਦੋਂ ਹੱਲੇ ਇਹ ਗੱਲ ਬੜੀ ਕੱਟੜਤਾ ਹੁੰਦੀ ਸੀ, ਸਾਡੇ ਲੁਧਿਆਣੇ ਕੋਲ ਇੱਕ ਪਿੰਡ ਹੈ ਰਾਮਪੁਰ, ਉੱਥੇ ਉਹਨੇ ਪ੍ਰਭੂ ਯੇਸੂ ਮਸੀਹ ਨੂੰ ਅਪਣਾਇਆ, ਕਿਸੇ ਪਾਸਟਰ ਦੇ ਰਾਹੀਂ ਨਹੀਂ, ਸਿੱਧੇ ਅਪਣਾਇਆ। ਉਹ ਸਾਧੂ ਸੁੰਦਰ ਸਿੰਘ ਜੀ ਨੇ ਜਦੋਂ ਪ੍ਰਭੂ ਨੂੰ ਅਪਣਾਇਆ ਤਾਂ ਉਹਦੇ ਘਰਦਿਆਂ ਨੇ ਇਹ ਗੱਲ ਦੀ ਬੇਇੱਜ਼ਤੀ ਸਮਝੀ ਤੇ ਜਦੋਂ ਉਹਨੂੰ ਜ਼ਹਿਰ ਦੇ ਦਿੱਤੀ ਗਈ, ਸਰਦੀਆਂ ਦੇ ਦਿਨ ਸੀ, ਜਦੋਂ ਸਵੇਰੇ ਉਹ ਉੱਠੇ ਉਹ ਸਾਰੀ ਜ਼ਹਿਰ ਪਸੀਨੇ ਦੇ ਰੂਪ ਨਾਲ ਨਿਕਲ ਚੁੱਕੀ ਸੀ ਤੇ ਉਹ ਫੇਰ ਜੀਵਿਤ ਸੀਗੇ। ਉਹਨਾਂ ਦੇ ਪਰਿਵਾਰ ਨੇ ਰਿਕੁਐਸਟ ਕੀਤੀ ਵੀ ਤੂੰ ਘਰ ਛੱਡ ਕੇ ਚਲੇ ਜਾ, ਵੀ ਤੇਰੇ 'ਚ ਪਤਾ ਨਹੀਂ ਕਿਹੜੀ ਅਲੌਕਿਕ ਸ਼ਕਤੀ ਆ ਗਈ ਹੈ, ਵੀ ਸਾਨੂੰ ਮਾਫ ਕਰ, ਅਸੀਂ ਪਾਪ ਦੇ ਭਾਗੀਦਾਰੀ ਨਹੀਂ ਬਣਨਾ ਚਾਹੁੰਦੇ। ਅੱਜ ਸਾਧੂ ਸੁੰਦਰ ਸਿੰਘ ਦਾ ਪ੍ਰਚਾਰ ਦੁਨੀਆ ਦੇ ਵਿੱਚ ਚੱਲਦਾ ਤੇ ਉਹਨਾਂ ਦੀ ਵੱਡੀ ਗਵਾਹੀ ਮੰਨੀ ਜਾਂਦੀ ਹੈ। ਬਾਕੀ ਰਹੀ ਗੱਲ ਉਹ ਤੁਸੀਂ ਜਿਹੜੀ ਕਹਿ ਰਹੇ ਹੋ ਸੇਬ ਵਗੈਰਾ ਦੀ, ਉਹ ਅਸੀਂ ਰਿਕੁਐਸਟ ਕਰਤੀ ਹੈ। ਜੇ ਕਿਸੇ ਨੂੰ ਹੁਣ ਉਹਦਾ ਨਹੀਂ ਸਮਝ ਆਊਗਾ ਜਾਂ ਜਿੰਨੀ ਟੀਮ ਮੰਚ ਤੇ ਬੈਠੀ ਆ ਸੋਧਾ ਲਾਏਗੀ। ਸੋਧਾ ਦਾ ਮਤਲਬ ਕਿ ਡਾਂਗਾ ਅਸੀਂ ਲੈ ਕੇ ਜਾਵਾਂਗੇ, ਅੱਵਲ ਤਾਂ ਪਿਆਰ ਦੇ ਨਾਲ ਪਿਆਰ ਨਾਲ ਸਮਝਾਵਾਂਗੇ।
ਮਤਲਬ ਹੁਣ ਕ੍ਰਿਸਚਨ ਸਮਾਜ
ਮੈਂ ਪਹਿਲਾਂ ਵੀ ਗਿਆ ਵੀ ਜਿਵੇਂ ਦਾਊਦ ਨੇ ਸਾਰਾ ਸਿਸਟਮ ਸੈੱਟ ਕੀਤਾ, ਪ੍ਰਭੂ ਯੇਸੂ ਮਸੀਹ ਦੇ ਅਸੀਂ ਯੋਗ ਨਹੀਂ ਆ, ਪਰ ਉਹਨਾਂ ਨੇ ਵੀ ਸਿਸਟਮ ਜਦੋਂ ਲੋੜ ਪਈ ਤਾਂ ਉਹਨਾਂ ਨੇ ਵੀ ਹੈਕਲ ਦੇ ਵਿੱਚ ਛੈਂਟਾ ਚੱਕਿਆ। ਉਸੇ ਤਰੀਕੇ ਸਾਡੀ ਕਮਿਊਨਿਟੀ ਦੀ ਲੀਡਰਸ਼ਿਪ ਵੀ ਇਹ ਕਰੇਗੀ।
ਤਿੱਖੀ ਨਜ਼ਰ ਰੱਖੇਗੀ।
ਸਰ ਲਾਈਵ ਚੱਲ ਰਿਹਾ, ਸਰ ਲਾਈਵ ਚੱਲ ਰਿਹਾ ਬਿਲਕੁਲ।
ਜਿਹੜੀ ਮੀਟਿੰਗ ਕੀਤੀ ਗਈ, ਇਹਦਾ ਮਕਸਦ ਕੀ ਸੀ ਅੱਜ ਦਾ? ਜਿਹੜਾ ਤੁਸੀਂ ਵੀ ਕਿਹਾ ਸੀ ਜਿਹੜੀ 27 ਤਰੀਕ ਦੀ ਕੋਲ ਆ ਉਹ ਜਾਰੀ ਰਹੇਗੀ, ਜਾਰੀ ਆ?
ਸਰ, ਜਾਰੀ ਕਰਕੇ ਤੇ ਸਾਰੀ ਦੁਨੀਆ ਇੱਥੇ ਇਕੱਠੀ ਹੋਈ ਪਈ ਆ।
ਪਰ ਇਹ ਆ ਕਿ ਪੀਏਪੀ ਦਾ ਕੈਂਟਰ ਵਾਲੀ ਪੀਏਪੀ ਦਾ ਆਗਾਜ਼ ਕੀਤਾ ਸੀ।
ਦੇਖੋ, ਅਸੀਂ ਪੀਏਪੀ ਨੇ ਕਿਹਾ ਸੀਗਾ 27 ਤਰੀਕ ਨੂੰ ਇਕੱਠੇ ਹੋਵਾਂਗੇ। ਪੀਏਪੀ ਦੀ ਆਵਾਜ਼ ਨਾ ਉਹਨਾਂ ਨੇ ਕੱਢੀ ਸੀ, ਠੀਕ ਆ, ਉਹ ਆਏ ਨਹੀਂ। ਅਸੀਂ ਅਮਨ ਪਸੰਦ ਲੋਕ ਆ, ਪ੍ਰਸ਼ਾਸਨ ਦੇ ਨਾਲ ਚੱਲਦੇ ਆ।
ਸਰ, ਸ਼ੁੱਕਰਵਾਰ ਵੱਲੋਂ ਜਿੱਦਾਂ ਪਤਾ ਲੱਗਾ ਸੀ ਕਿ ਜਿਹੜੇ ਈਸਾਈ ਭਾਈਚਾਰੇ ਵਾਲੇ ਆ ਉਹ ਧਰਨਾ ਲਗਾ ਰਹੇ ਆ, ਰੋਡ ਬੰਦ ਕਰ ਰਹੇ ਆ, ਕਿਤੇ ਇਹ ਗੱਲ ਸੱਚ ਸੀ ਕਿ ਕਿੱਦਾਂ? ਕੀ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਸੱਚ ਸੀ ਇਹ ਗੱਲ ਹੀ ਕਰਨਾ ਕਿ, ਲੇਕਿਨ ਨਾਲ ਦੀ ਨਾਲ ਹੀ ਅਸੀਂ ਆਪਣੇ ਪੂਰੇ ਸਮਾਜ ਦੀ ਔਰ ਪ੍ਰਸ਼ਾਸਨ ਦੀ ਅਸੀਂ ਗੱਲਾਂ ਨੂੰ ਸੁਣਦੇ ਆ, ਮੰਨਦੇ ਆ। ਉਹਨਾਂ ਨੇ ਸਾਡੇ ਅੱਗੇ ਰਿਕੁਐਸਟ ਕੀਤੀ ਆ ਕਿ ਆਪਾਂ ਨਾ ਕਰੀਏ, ਲੇਕਿਨ ਸਾਡਾ ਤੁਸੀਂ ਆਹ ਹਜੂਮ ਦੇਖ ਲਓ, ਇੱਕ ਵਾਰੀ ਲਾਈਵ ਦਿਖਾ ਦਿਓ ਕਿ ਹਜੂਮ ਕਿੰਨਾ ਆ, ਸਾਰੇ ਇਕੱਠੇ ਆ। ਪਰ ਗੱਲ ਇਹ ਸੀਗੀ, ਆਗਾਜ਼ ਉਹਨਾਂ ਵੱਲੋਂ ਸੀਗਾ ਕਿ ਜੰਗ ਦਾ ਆਗਾਜ਼ ਸੀਗਾ ਕਿ ਅਸੀਂ ਆਉਣਾ ਆ, ਇਧਰੋਂ ਅਸੀਂ ਵੀ ਤਿਆਰ ਸੀਗੇ ਪ੍ਰੋਪਰਲੀ। ਪਰ ਗੱਲ ਇੱਥੇ ਆ ਕਿ ਜਦੋਂ ਪ੍ਰਸ਼ਾਸਨ ਦੀਆਂ ਗੱਲਾਂ ਵਾਈ ਪ੍ਰਸ਼ਾਸਨ ਦੀ ਗੱਲ ਨੂੰ ਸੁਣਿਆ, ਮੰਨਿਆ, ਕਿਉਂਕਿ ਹਮੇਸ਼ਾ ਹੀ ਪ੍ਰਸ਼ਾਸਨ ਦੇ ਨਾਲ ਚੱਲਦੇ ਆ, ਸਮਾਜ ਦੇ ਹਿੱਤ ਦੀ ਗੱਲ ਕਰਦੇ ਆ ਔਰ ਇੱਕ ਅਮਨ ਸ਼ਾਂਤੀ ਚਾਹੁੰਦੇ ਆ। ਉਹਦੇ ਕਰਕੇ ਅਸੀਂ ਹੁਣ ਇੱਥੇ ਆਪਣਾ ਸ਼ਾਂਤੀ ਦੇ ਨਾਲ ਇੱਥੇ ਆਪਣਾ ਅਸੀਂ ਆਪਣੇ ਲੋਕਾਂ ਨੂੰ ਇਹ ਮੈਸੇਜ ਦੇ ਰਹੇ ਆ ਵੀ ਜੋ ਵੀ ਚੀਜ਼ਾਂ ਹੈਗੀਆਂ ਵਾ। ਔਰ
ਇੱਕ ਹਿੰਦੁਸਤਾਨ ਇੱਕ ਲੋਕਤਾਂਤਰਿਕ ਦੇਸ਼ ਹੈ, ਠੀਕ ਹੈ ਜੀ। ਤੁਸੀਂ ਕਿਹਾ ਉਹਨਾਂ ਨੇ ਜੰਗ ਦਾ ਆਗਾਜ਼ ਕਰ ਦਿੱਤਾ ਸੀ, ਅਸੀਂ ਵੀ ਤਿਆਰ ਹੋ ਗਏ, ਤੇ ਕੀ ਪ੍ਰਸ਼ਾਸਨ ਦਾ ਸਹਾਰਾ ਨਹੀਂ ਲਿਆ ਜਾ ਸਕਦਾ ਕਿ ਹਾਂਜੀ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਵਾਸਤੇ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਉਹਨਾਂ ਨਾਲ
ਸਰ, ਪ੍ਰਸ਼ਾਸਨ ਦਾ ਸਹਾਰਾ ਲੈ ਕੇ ਇੱਥੇ ਬੈਠੇ ਆ।
ਤੇ ਜੇ ਦੋਨੇ ਧਿਰਾਂ ਅੱਜ ਜਿਹੜੇ ਇੱਕ ਦੂਜੇ ਸਾਹਮਣੇ ਹੋ ਜਾਂਦੀ ਆ ਤੇ ਕਾਫੀ ਵੱਡਾ ਦੰਗਾ ਜਿਹੜਾ ਹੋ ਸਕਦਾ ਸੀ।
ਦੇਖੋ, ਦੋ ਧਿਰਾਂ ਦੀ ਗੱਲ ਇਦਾਂ ਨਹੀਂ ਆ, ਇਹ ਦੋ ਧਰਮਾਂ ਦੀ ਨਹੀਂ ਗੱਲ ਹੈਗੀ। ਇਹ ਨਿਹੰਗ ਸਿੰਘ ਬਾਬਾ ਗੁਰਪ੍ਰੀਤ ਜਿਹੜਾ ਆਇਆ ਵਾ, ਇਹ ਉਹ ਲੋਕਾਂ ਨੂੰ ਉਕਸਾ ਰਿਹਾ, ਉਹ ਆਪਣੇ ਲੋਕਾਂ ਦੇ ਵਿੱਚ ਇਹੋ ਜਿਹਾ ਸਿਸਟਮ ਕਰਕੇ ਸਿੱਖ ਸਮੁਦਾਇ ਨੂੰ ਭੜਕਾ ਰਿਹਾ ਔਰ ਉਹ ਕ੍ਰਿਸਚਨ ਧਰਮ ਨੂੰ ਜਾਣਬੁੱਝ ਕੇ ਟਾਰਗੇਟ ਕਰ ਰਿਹਾ। ਪਾਸਟਰ ਅੰਕੁਰ ਨਰੂਲਾ ਜੀ ਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਉਹਨਾਂ ਨੂੰ ਟਾਰਗੇਟ ਕਰ ਰਿਹਾ, ਉਹ ਕੌਮ ਨੂੰ ਟਾਰਗੇਟ ਕਰ ਰਿਹਾ। ਉਹ ਕੌਮ ਨੂੰ ਟਾਰਗੇਟ ਕਰਕੇ ਇੱਕ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਕਿ ਅਸੀਂ ਕਿਹੜੇ ਤਰੀਕੇ ਨਾਲ ਵੱਖਵਾਦ ਪੈਦਾ ਕਰ ਸਕੀਏ, ਕਿਹੜੇ ਤਰੀਕੇ ਦੇ ਨਾਲ ਅਸੀਂ ਮਤਲਬ ਲੋਕਾਂ ਦੇ ਵਿੱਚ ਅਸ਼ਾਂਤੀ ਫੈਲਾਈ ਜਾ ਸਕੇ। ਅਸੀਂ ਜੇ ਪ੍ਰਸ਼ਾਸਨ ਦੀ ਗੱਲ ਕਰਦੇ, ਪ੍ਰਸ਼ਾਸਨ ਦੇ ਸਹਾਰੇ ਦੀ ਗੱਲ ਆ, ਪ੍ਰਸ਼ਾਸਨ ਦੇ ਨਾਲ ਸਾਡੀਆਂ ਲਗਾਤਾਰ ਮੀਟਿੰਗਾਂ ਹੋਈਆਂ, ਉਹਦੇ ਕਰਕੇ ਹੀ ਅਸੀਂ ਸ਼ਾਂਤੀਪੂਰਵਕ ਇੱਥੇ ਬੈਠੇ, ਕਿਉਂਕਿ ਲੋਕਾਂ ਨੂੰ ਮੈਸੇਜ ਲੱਗਾ ਸੀਗਾ, ਲੋਕੀ ਇੱਥੇ ਆਏ। ਪਰ ਲੋਕੀ ਆ ਕੇ ਅਸੀਂ ਇੱਥੇ ਇਹਨਾਂ ਨੂੰ ਕਿਹਾ ਕਿ ਆਪਾਂ ਆਪਣੇ ਚਰਚ ਸਾਡੀ ਬੰਦਗੀ ਚੱਲ ਰਹੀ ਆ, ਬੜੇ ਅੱਛੇ ਤਰੀਕੇ ਨਾਲ ਵਿਚਾਰ ਵਿਮਰਸ਼ ਚੱਲਦੇ ਪਏ ਆ।